ਜਿਹਨੂੰ ਇਹ ਇਨਫੈਕਸ਼ਨ ਹੈਗੀ ਹੈ ਕਿਸੇ ਵੀ ਤਰ੍ਹਾਂ ਦੀ, ਉਹਨੇ ਦੋ ਟਾਈਮ ਇਹ ਦੋਸ਼ ਨੂੰ ਭਜਾਉਣ ਵਾਸਤੇ, ਵਾਈਟ ਦੋਸ਼ ਨੂੰ ਭਜਾਉਣ ਵਾਸਤੇ ਇਹ ਵਾਈਟ ਬੱਤੀ ਬਣਾਉਣੀ ਆ ਸਰ।
ਕੀ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਇਹ ਸਫੈਦ ਪੱਥਰ ਸਫੈਦ ਪਾਣੀ ਨੂੰ ਰੋਕ ਸਕਦਾ ਹੈ?
ਫਾਈਬਰੋਇਡ ਸੀਗੀਆਂ, ਯੂਟਰਸ ਦੇ ਵਿੱਚ ਸੀ ਈਵਨ। ਆਪਾਂ ਉਸ ਨੂੰ ਮੈਡੀਸਿਨ ਦਿੱਤੀ ਤੇ ਉਹਦੇ ਨਾਲ ਉਹਦੀ ਫਾਈਬਰੋਇਡ ਜਿਵੇਂ ਜਿਵੇਂ ਪ੍ਰੈਗਨੈਂਸੀ ਉਸ ਨੂੰ ਚੌਥੇ ਕੁ ਮਹੀਨੇ ਕਨਸੀਵ ਹੋ ਗਈ, ਉਹਦੇ ਅੰਦਰ ਸੀ ਸਰ ਉਹਦੇ ਰਸੋਲੀਆਂ, ਠੀਕ ਹੈ। ਅਗਰ ਇਨਫੈਕਸ਼ਨ PID ਹੈ ਨਾ, ਫਿਰ ਇਹ ਪੈਲਵਿਸ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ, ਉਹ ਜਮ੍ਹਾਂ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਮੰਨ ਲਓ ਆਪਣਾ ਸਿਰ ਦਰਦ, ਆਪਾਂ ਕੋਈ ਮੈਡੀਸਿਨ ਖਾ ਲਈ ਤਾਂ ਉਹ ਠੀਕ ਹੋ ਜਾਂਦਾ, ਪਰ ਸਿਰ ਕਿਉਂ ਦਰਦ ਹੋ ਰਿਹਾ ਹੈ? ਗੈਸ ਕਰਕੇ ਹੋ ਰਿਹਾ ਹੈ, ਐਸਿਡਿਟੀ ਬਣ ਰਹੀ ਹੈ, ਉਹਦਾ ਕਾਜ਼ ਕੀ ਹੈ? ਹਾਰਮੋਨ ਇੰਬੈਲੈਂਸ ਹੈ, ਉਹ ਨਹੀਂ ਕਲੀਅਰ ਹੋ ਪਾਉਂਦਾ ਗਾ, ਹੈ ਨਾ ਸਰ? ਵਾਸ਼ ਕਿਸ ਤਰੀਕੇ ਕਰਨਾ, ਅਸੀਂ ਬਾਹਰ ਦੀ ਕੋਈ ਟਿਊਬ ਨਹੀਂ ਲਾਣੀ ਹੈਗੀ, ਕੋਈ ਵੀ ਜਿਹੜੀ ਆਇੰਟਮੈਂਟ ਸਾਰੀਆਂ ਅਸੀਂ ਉਹਨਾਂ ਦਾ ਯੂਜ਼ ਨਹੀਂ
ਇਸ ਤਰੀਕੇ ਨਾਲ ਸਫੈਦ ਪਾਣੀ ਜਿਹੜਾ ਆਉਂਦਾ ਰਹਿੰਦਾ ਹੈ।
ਜੀ, ਆਉਂਦਾ ਰਹਿੰਦਾ ਹੈ। ਹੁਣ ਅਸੀਂ ਇਸ ਨੂੰ ਰਿਕਵਰ ਕਰਨ ਵਾਸਤੇ ਕੀ ਕਰਨਾ ਸਰ? ਇਹ ਅਸੀਂ ਕਾਟਨ ਦੀ ਇੱਕ ਬੱਤੀ ਬਣਾਉਣੀ ਹੈਗੀ ਹੈ, ਠੀਕ ਹੈ। ਤੇ ਕੀ ਕਰਨਾ ਹੈ, ਇਹਨੂੰ ਚੰਗਾ ਡਿਪ ਕਰਕੇ ਇਸ ਤਰੀਕੇ ਸਰ, ਇਹਨੂੰ ਆਪਾਂ ਚੰਗਾ ਡਿਪ ਕਰਕੇ ਤੇ ਫਿਰ ਆਪਾਂ ਕੀ ਕਰਨਾ ਸਰ, ਇਹਨੂੰ ਸਾਰਾ
ਫੀਮੇਲ ਹੈਗੀ ਹੈ, ਉਹਨੂੰ ਇਹ ਪ੍ਰੋਬਲਮ ਹੈ। ਇਹ ਪ੍ਰੋਬਲਮ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਇਹ ਪ੍ਰੋਬਲਮ ਨਾਲ ਪਰੇਸ਼ਾਨੀ ਕੀ ਹੁੰਦੀ ਹੈ ਤੇ ਇਹ ਪ੍ਰੋਬਲਮ ਜੇਕਰ ਲੰਬੇ ਸਮੇਂ ਤੱਕ ਰਹੇ ਤਾਂ ਹੋਰ ਕਿਹੜੀਆਂ ਪਰੇਸ਼ਾਨੀਆਂ, ਸਰੀਰਕ ਪਰੇਸ਼ਾਨੀਆਂ ਖੜੀਆਂ ਕਰ ਸਕਦੀ ਹੈ?
ਸਫੇਦ ਪਾਣੀ ਦੀ ਦਿੱਕਤ ਹੈਗੀ ਹੈ, ਇਹ ਸ਼ੁਰੂਆਤੀ ਤੌਰ ਤਾਂ ਜਿਹੜੀ ਹੈ ਉਹ ਇਨਫੈਕਸ਼ਨ ਤੋਂ ਸ਼ੁਰੂ ਹੁੰਦੀ ਹੈ। ਬਾਕੀ ਇਹਦੇ ਜਿਹੜੇ ਕਾਜ਼ਸ ਹੈਗੇ, ਕਾਜ਼ਸ ਨੂੰ ਆਪਾਂ ਜ਼ਿਆਦਾ ਡਿਫਾਈਨ ਨਾ ਕਰਦੇ ਹੋਏ ਸ਼ਾਰਟਲੀ ਦੱਸਦੇ ਹਾਂ। ਲਾਈਫਸਟਾਈਲ ਡਿਸਆਰਡਰ ਤੇ ਈਟਿੰਗ ਡਿਸਆਰਡਰ ਸਰ ਇਹਦਾ ਹੈਗਾ ਹੈ। ਇਹਦਾ ਪਾਊਡਰ ਫਾਰਮ ਦੇ ਵਿੱਚ ਲੈਂਦੇ ਆ ਸਰ। ਉਹਨਾਂ ਨੇ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਇਹ ਲੈ ਸਕਦੀਆਂ ਸਵਾਦ ਦੇ ਅਕੋਰਡਿੰਗ। ਪੱਥਰ ਵੀ ਇੱਦਾਂ ਰੱਖਿਆ ਹੋਇਆ ਨਾ, ਬਸ ਚੱਬੀ ਜਾਣ, ਸਵਾਦ ਨਾਲ ਖਾਈ ਜਾਣ ਸਰ। 50-50 ਗ੍ਰਾਮ ਇਹ ਚਾਰੋਂ ਲੈ ਕੇ ਸਰ, 25 ਗ੍ਰਾਮ ਮਿਸ਼ਰੀ ਵੀ ਆਪਾਂ ਪਾਉਣੀ ਆ, ਇਹਨਾਂ ਦਾ ਪਾਊਡਰ ਬਣਾ ਲੈਣ। ਇਹਦਾ ਪਾਊਡਰ ਬਣਾ ਕੇ ਚਾਰਾਂ ਦਾ ਪਾਣੀ ਦੇ ਨਾਲ ਉਹਨਾਂ ਨੇ ਸਵੇਰੇ ਤੇ ਸ਼ਾਮੀ, ਜਿਸ ਵੇਲੇ ਕੁਝ ਖਾਣ ਪੀਣ ਦੇ ਵਿੱਚ ਅੱਧੇ ਪੌਣੇ ਘੰਟੇ ਦਾ ਗੈਪ ਹੋਵੇ, ਐਟਲੀਸਟ 40 ਮਿੰਟ ਦਾ, ਉਹਨਾਂ ਨੇ ਦੋ ਟਾਈਮ ਇੱਕ ਇੱਕ ਚਮਚ ਪਾਣੀ ਦੇ ਨਾਲ ਲੈ ਲੈਣਾ ਸਰ। ਲਿਕੋਰੀਆ ਵਾਸਤੇ ਜਿਹੜਾ ਇਨਫੈਕਸ਼ਨ ਲਿਕੋਰੀਆ ਚ ਕਨਵਰਟ ਹੋ ਜਾਂਦਾ ਸਰ। ਇਹ ਹੋ ਗਿਆ ਪਾਊਡਰ, ਕੈਪਸੂਲ ਤੇ ਆ ਟੈਬਲੇਟ, ਨਾਲ ਆਪਾਂ ਨੇ ਦੇਣਾ ਸਰ ਇਹ ਸਿਰਪ। ਇਹ ਚਾਰਾਂ ਚੀਜ਼ਾਂ ਦਾ ਕੰਬੀਨੇਸ਼ਨ ਵਿਦਇਨ ਅ ਮੰਥ, ਜਿਨ੍ਹਾਂ ਨੂੰ ਕਨਸੀਵ ਵੀ ਨਹੀਂ ਹੁੰਦਾ, PID ਕਰਕੇ ਜਾਂ UTI infection ਕਰਕੇ ਕਨਸੀਵ ਨਹੀਂ ਹੋ ਰਿਹਾਗਾ, ਤੇ ਇਹ ਚਾਰਾਂ ਚੀਜ਼ਾਂ ਦਾ ਕੰਬੀਨੇਸ਼ਨ ਸਰ ਵਿਦਇਨ ਅ ਮੰਥ ਠੀਕ ਹੋ ਜਾਣਾ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਵੀ ਉਹਨਾਂ ਨੂੰ ਕਨਸੀਵ ਕਦੋਂ ਹੋ ਜਾਣਾ। ਹਰ ਰੋਜ਼ ਇੱਕ ਨਵਾਂ ਐਗਜ਼ਾਮਪਲ ਹੁੰਦਾ ਜਿਹੜੇ ਇਹ ਕਹਿੰਦੇ ਕਿ ਮੈਡਮ ਅਸੀਂ ਸੁਭਾਗਿਆ ਦੇ ਅਸੀਂ ਮਤਲਬ ਪਹਿਲਾਂ 30 ਕੈਪਸੂਲ ਲਏ ਸੀ, 60 ਤਾਂ ਲਏ ਨਹੀਂ ਹੈ, ਹੁਣ ਪ੍ਰੈਗਨੈਂਸੀ ਸਾਡੀ ਹੋ ਗਈ, 60 ਵਾਲੀ ਪੈਕਿੰਗ ਪਈ ਹੈ, ਵਾਪਸ ਲੈ ਲਓਗੇ?
ਕੀ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਇਹ ਸਫੈਦ ਪੱਥਰ ਸਫੈਦ ਪਾਣੀ ਨੂੰ ਰੋਕ ਸਕਦਾ ਹੈ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi।
ਔਰਤਾਂ ਦਾ ਅਸੀਂ ਕਹਿ ਲਈਏ ਕਿ ਸਭ ਤੋਂ ਵੱਡਾ ਵੈਰੀ ਰੋਗ ਹੈਗਾ ਜਿਹੜਾ, ਉਸ ਨੂੰ ਸਫੈਦ ਪਾਣੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਪਰ ਅੱਜ ਇਹ ਪੱਥਰ, ਸਫੈਦ ਪੱਥਰ, ਸਫੈਦ ਪਾਣੀ ਨੂੰ ਇਸੇ ਤਰੀਕੇ ਨਾਲ ਰੋਕ ਦੇਗਾ ਜਿਸ ਤਰੀਕੇ ਨਾਲ ਕਦੇ ਕੋਈ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਐਵੇਂ ਲੱਗੇਗਾ ਕਿ ਹੋਈ ਨਹੀਂ। ਸਾਡੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ, ਇਸ ਪੱਥਰ ਬਾਬਤ ਵੀ ਦੱਸਣਗੇ ਔਰ ਦੇਖੋ ਹੋਰ ਵੀ ਬਹੁਤ ਛੋਟੇ-ਛੋਟੇ ਜਿਹੜੇ ਨੁਸਖੇ ਹੈਗੇ ਨੇ ਉਹ ਵੀ ਸਾਡੇ ਨਾਲ ਇਹ ਸਾਂਝਾ ਕਰਨ ਵਾਲੇ ਨੇ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਇਹ ਚੀਜ਼ਾਂ ਸਫੈਦ ਪਾਣੀ ਨੂੰ ਜਾਂ ਉਹ ਤੋਂ ਪਨਪਣ ਵਾਲੇ ਰੋਗਾਂ ਨੂੰ ਕਿਵੇਂ ਠੀਕ ਕਰ ਸਕਦੇ ਹਾਂ। ਬਹੁਤ ਬਹੁਤ ਸਵਾਗਤ ਹੈ ਹਰਮੀਤ ਜੀ ਇੱਕ ਵਾਰ ਫੇਰ ਤੁਹਾਡਾ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ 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 ਮੈਮ, ਇਸ ਤੋਂ ਪਹਿਲਾਂ ਕਿ ਅਸੀਂ ਇਸ ਸਫੈਦ ਪੱਥਰ ਬਾਬਤ ਤੁਹਾਡੇ ਕੋਲੋਂ ਜਾਣੀਏ, ਤੁਸੀਂ ਕਹਿ ਰਹੇ ਹੋ ਕਿ ਬੜੀ ਕੰਮ ਦੀ ਚੀਜ਼ ਹੈਗੀ ਹੈ ਜਨਾਨੀਆਂ ਵਾਸਤੇ, ਫੀਮੇਲ ਵਾਸਤੇ, ਸਾਡੀਆਂ ਕੁੜੀਆਂ ਵਾਸਤੇ, ਪਰ ਸਾਨੂੰ ਇਹ ਪਹਿਲਾਂ ਸਮਝਾਓ ਜਿਹੜਾ ਇਹਦਾ ਸਫੈਦ ਪਾਣੀ ਹੈ, ਹਰ ਦੂਜੀ ਤੀਜੀ ਫੀਮੇਲ ਹੈਗੀ ਹੈ ਉਹਨੂੰ ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਇਹ ਪ੍ਰੋਬਲਮ ਨਾਲ ਪਰੇਸ਼ਾਨੀ ਕੀ ਹੁੰਦੀ ਹੈ ਤੇ ਇਹ ਪ੍ਰੋਬਲਮ ਜੇਕਰ ਲੰਬੇ ਸਮੇਂ ਤੱਕ ਰਹੇ ਤਾਂ ਹੋਰ ਕਿਹੜੀਆਂ ਪਰੇਸ਼ਾਨੀਆਂ, ਸਰੀਰਕ ਪਰੇਸ਼ਾਨੀਆਂ ਖੜੀਆਂ ਕਰ ਸਕਦੀ ਹੈ?
ਸਰ, ਜਿਹੜਾ ਸਫੇਦ ਪਾਣੀ ਦੀ ਦਿੱਕਤ ਹੈਗੀ ਹੈ, ਇਹ ਸ਼ੁਰੂਆਤੀ ਤੌਰ ਤਾਂ ਜਿਹੜੀ ਹੈ ਉਹ ਇਨਫੈਕਸ਼ਨ ਤੋਂ ਸ਼ੁਰੂ ਹੁੰਦੀ ਹੈ।
ਠੀਕ ਹੈ,
ਬਾਕੀ ਇਹਦੇ ਜਿਹੜੇ ਕਾਜ਼ਸ ਹੈਗੇ, ਕਾਜ਼ਸ ਨੂੰ ਆਪਾਂ ਜ਼ਿਆਦਾ ਡਿਫਾਈਨ ਨਾ ਕਰਦੇ ਹੋਏ ਸ਼ਾਰਟਲੀ ਦੱਸਦੇ ਹਾਂ। ਲਾਈਫ ਸਟਾਈਲ ਡਿਸਆਰਡਰ ਤੇ ਈਟਿੰਗ ਡਿਸਆਰਡਰ ਸਰ ਇਹਦਾ ਹੈਗਾ ਹੈ।
ਠੀਕ ਹੈ। ਲਾਈਫ ਸਟਾਈਲ ਔਰ ਈਟਿੰਗ ਡਿਸਆਰਡਰ ਮਤਲਬ ਜੀ?
ਸਰ, ਲਾਈਫ ਸਟਾਈਲ ਮੀਨਸ ਸਾਰਾ ਦਿਨ ਬੈਠੇ ਬੈਠੇ ਆਪਾਂ ਕੰਮ ਕਰਨਾ ਔਰ ਸਾਰਾ ਦਿਨ ਫੋਨ ਤੇ ਲੱਗੇ ਰਹਿਣਾ, ਸਟ੍ਰੈਸ ਇਨਕਰੀਜ਼ ਹੋ ਜਾਣੀ ਲੇਡੀਜ਼ ਦੀ, ਜੇ ਕਨਸੀਵ ਨਹੀਂ ਹੋ ਰਿਹਾ ਤਾਂ ਹੀ ਆਪਾਂ ਓਵਰ ਥਿੰਕਿੰਗ ਕਰੀ ਜਾਣੀ ਹੈ ਨਾ, ਔਰ ਓਵਰ ਥਿੰਕਿੰਗ ਕਰਕੇ ਫਿਰ ਰਾਤ ਨੂੰ ਨੀਂਦ ਨਾ ਆਉਣਾ ਸਭ ਤੋਂ ਵੱਡਾ ਕਾਰਨ ਹੈ ਨਾ। ਹਰ ਵੇਲੇ ਘਰਾਂ ਦੇ ਵਿੱਚ ਇਹ ਹੁੰਦਾ ਵੀ ਜਿਵੇਂ ਪਹਿਲਾਂ ਟਾਈਮ 'ਤੇ ਤਾਂ ਸਰ ਕੰਮਾਂ ਕਾਰਾਂ 'ਚ ਬਹੁਤ ਬਿਜ਼ੀ ਹੁੰਦੇ ਸੀਗੇ, ਹੁਣ ਸਿਰਫ ਫੋਨਾਂ 'ਚ ਬਿਜ਼ੀ ਹੈਗੇ ਆ, ਤਾਂ ਦਿਮਾਗ ਜਿਹੜਾ ਹੈ ਨਾ, ਭਾਵੇਂ ਲਾਈਫ ਪਾਰਟਨਰ ਦੋਨੇ ਹੀ ਲਾ ਲਓ, ਇੱਕ ਦੂਜੇ ਦੇ ਖਿੱਚਦੇ ਖਿਜਾਂਦੇ, ਕਹਿਣ ਦਾ ਭਾਵ ਇਹ ਹੈ ਲੜਨ ਲੜਾਈ, ਮਤਲਬ ਇਹ ਸਭ ਚੀਜ਼ਾਂ ਜਿਹੜੀਆਂ ਹੈ ਉਹ ਡਾਈਟ ਤੇ ਲਾਈਫ ਸਟਾਈਲ। ਡਾਈਟ ਦੇ ਵਿੱਚ ਆਪਾਂ ਖਾਣਾ ਕੀ, ਅੱਜ ਦੇ ਟਾਈਮ 'ਤੇ ਤੁਹਾਨੂੰ ਪਤਾ ਹੀ ਹੈਗਾ, ਮਤਲਬ ਸਾਰਾ ਇਹ ਚੌਮਿਨ ਲਾ ਲਓ, ਮੈਗੀ ਲਾ ਲਓ, ਸ਼ਾਰਟ ਟਾਈਮ ਹੈ ਨਾ, ਬ੍ਰੈਡ ਲਾ ਲਓ, ਬ੍ਰੈਡ ਦੇ ਸੈਂਡਵਿਚ ਬਣਾਉਣੇ ਹੈਗੇ ਅਸੀਂ, ਕੜੀ ਚਾਵਲ, ਹਰ ਵੇਲੇ ਚਾਵਲ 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 ਹੀ ਖਾਈ ਜਾਣੇ ਹੈਗੇ ਆ। ਮਲਟੀਗ੍ਰੇਨ ਆਟੇ ਦਾ ਤਾਂ ਸਰ ਨਾਂ ਹੀ ਨਹੀਂ ਅੱਜ ਦੇ ਟਾਈਮ 'ਤੇ। ਜੋ ਅਸੀਂ ਪੁਰਾਣੇ ਟਾਈਮ 'ਤੇ ਕਹਿੰਦੇ ਸੀਗੇ ਨਾ ਵੀ ਬਿਨਾਂ ਛਾਣੇ ਅਸੀਂ ਰੋਟੀ ਬਣਾਉਣੀ ਹੈਗੀ ਹੈ, ਚੋਕਰ ਵਾਲੀ ਰੋਟੀ ਜਿਹਨੂੰ ਆਪਾਂ ਕਹਿ ਦਿੰਦੇ ਸੀਗੇ, ਕਹਿਣ ਦਾ ਭਾਵ ਇਹ ਡਾਈਟ ਸਟਾਈਲ ਦੇ ਵਿੱਚ ਇਹਨੂੰ ਆਪਾਂ ਇਨਕਲੂਡ ਕਰਾਂਗੇ।
ਹੂੰ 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 ਠੀਕ ਹੈ,
ਪਰ ਜੇ ਆਪਾਂ ਇਹਦੀ ਬੇਸਿਕ ਇਨੀਸ਼ੀਅਲ ਸਟੇਜ ਤੋਂ ਲਾਈਏ ਵੀ ਆਫਟਰ ਆਲ ਇਹ ਹੁੰਦਾ ਹੀ ਕਿਉਂ ਆ ਜੀ।
ਬਿਲਕੁਲ ਠੀਕ ਹੈ। ਮੈਂ ਇਹੀ ਸਵਾਲ ਹੈ ਜੀ, ਸਵਾਲ ਵੀ ਇਹੀ ਹੈ।
ਇਨੀਸ਼ੀਅਲੀ ਸਰ ਇਹ ਇਨਫੈਕਸ਼ਨ ਤੋਂ ਸ਼ੁਰੂ ਹੁੰਦੀ ਹੈ। ਜਿਵੇਂ ਕਿ ਮੰਨ ਲਓ ਬੱਚੀ 12, 15, 18 ਸਾਲ ਦੀ ਬੱਚੀ ਨੂੰ ਪੀਰੀਅਡ ਆਏ ਤਾਂ ਉਹਦੇ ਮਨ ਦੇ ਵਿੱਚ ਨਾ ਕਿਉਰਿਓਸਿਟੀ ਬਣ ਜਾਂਦੀ ਹੈਗੀ ਹੈ ਵੀ ਮੈਨੂੰ ਪੀਰੀਅਡ ਆਏ ਹੈਗੇ, ਹੁਣ ਮੈਨੂੰ ਮਹੀਨਾ ਆਇਆ। ਉਹ ਅੱਗੇ ਅੱਗੇ ਕੁਛ ਨਾ ਕੁਛ ਫੋਨ ਤੇ, ਤੁਹਾਨੂੰ ਪਤਾ ਫੋਨ ਤਾਂ ਹਰ ਇੱਕ ਦੇ ਹੱਥ 'ਚ ਹੈ, ਹੈ ਨਾ, ਉਹ ਫੋਨ ਤੇ ਕੁਛ ਨਾ ਕੁਛ ਸਰਚ, ਗੂਗਲ, ਹਾਂ ਗੂਗਲ ਬਾਬਾ ਕੀ ਜੈ, ਬਿਲਕੁਲ ਸਹੀ ਗੱਲ।
ਠੀਕ ਹੈ, ਨਾਲ ਹੀ ਗੂਗਲ ਬਾਬਾ ਕੀ ਜੈ ਹੋ ਜਾਂਦੀ ਹੈ।
ਤੇ ਸਰ ਉਹਨਾਂ ਨੂੰ ਉਹਦੀ ਨਾ ਹਮੇਸ਼ਾ ਜਿਹੜੀ ਮਾਇੰਡ ਹੈ, ਫਿਰ ਉਹ ਗਾਂਹ ਕੋਈ ਨਾ ਕੋਈ ਸੈਕਸ਼ੂਅਲ ਡਰਾਈਵ ਵਾਲੀ ਕੋਈ ਇੱਦਾਂ ਵੀਡੀਓ ਦੇਖ ਬੈਠਦੀ ਹੈਗੀ ਆ, ਜਿਹਦੇ ਕਰਕੇ ਬੱਚੀ ਦੀ 18, 20, 22 ਦੇ ਵਿੱਚ ਡਰਾਈਵ ਟਾਈਮ ਤੋਂ ਪਹਿਲਾਂ ਹੀ ਐਕਟਿਵ ਹੋ ਜਾਂਦੀ ਹੈ। ਜਦੋਂ ਡਰਾਈਵ ਐਕਟਿਵ ਹੁੰਦੀ ਹੈਗੀ ਹੈ ਤਾਂ ਉਹ ਜਿਹੜਾ ਸਾਡੀ ਬਾਡੀ, ਸਾਡੀ ਮਸ਼ੀਨਰੀ ਹੈ, ਉਹ ਚੀਜ਼ ਮੰਗਦੀ ਹੈ, ਕਿਉਂਕਿ ਡਰਾਈਵ ਐਕਟਿਵ ਹੈ ਮਾਈਂਡ ਦੇ ਵਿੱਚ, ਪਰ ਉਹ ਮਿਲਦੀ ਨਹੀਂ ਹੈ। ਇਸ ਕਰਕੇ ਇਨੀਸ਼ੀਅਲੀ ਇਨਫੈਕਸ਼ਨ ਤੋਂ ਹੀ ਆਪਾਂ ਇਸ ਨੂੰ ਇਲੈਬੋਰੇਟ ਕਰਾਂਗੇ। ਜੇ ਇਨਫੈਕਸ਼ਨ ਲਗਾਓ ਤਾਂ ਸਰ ਮੇਨਲੀ ਇਨਫੈਕਸ਼ਨ ਤਿੰਨ ਤਰ੍ਹਾਂ ਦੀ ਅੱਜ ਆਪਾਂ ਦੱਸਣੀ ਹੈਗੀ ਹੈ। ਤਿੰਨ ਤਰ੍ਹਾਂ ਦੀ ਮੇਨਲੀ ਇਨਫੈਕਸ਼ਨ ਹੈਗੀ ਹੈ, ਜਿਹਦੇ ਵਿੱਚ ਫਸਟ ਸਰ ਫੰਗਲ ਇਨਫੈਕਸ਼ਨ, ਜਿਹਨੂੰ ਆਪਾਂ ਯੀਸਟ ਇਨਫੈਕਸ਼ਨ ਵੀ ਕਹਿ ਦਿੰਦੇ ਆ। ਸਰ ਇਹਦੇ ਵਿੱਚ ਕੀ ਹੁੰਦਾ ਹੈ, ਇਹਦੇ 'ਚ ਪਾਣੀ ਜਿਹੜਾ ਹੈ ਨਾ ਉਹ ਸਫੇਦ, ਕਈ ਵਾਰ ਥਿੱਕ, ਕਈ ਵਾਰ ਦਹੀਂ ਜੇ ਵਰਗਾ, ਪਨੀਰੀ ਚੀਜ਼ੀ ਵਰਗਾ, ਇਸ ਤਰ੍ਹਾਂ ਦਾ ਆਂਦਾ ਆ। ਤੇ ਉਸ ਦੋ ਬੱਚੀਆਂ ਨੂੰ ਜਾਂ ਲੇਡੀਜ਼ ਨੂੰ ਇਚਿੰਗ ਤੇ ਬਰਨਿੰਗ ਵੀ ਜ਼ਰੂਰ ਹੁੰਦੀ ਹੈਗੀ ਹੈ। ਅੱਛਾ, ਫਿਰ ਇਹ ਜੇ ਆਪਾਂ ਸ਼ੂਗਰ ਇਨਟੇਕ ਜ਼ਿਆਦਾ ਕਰਦੇ ਹੈਗੇ ਆ, ਐਂਟੀਬਾਇਓਟਿਕਸ ਕੋਈ ਨਾ ਕੋਈ ਲੈਣ ਲੱਗ ਜਾਂਦੇ ਹੈਗੇ ਆ, ਤੇ ਉਹਦੇ ਕਰਕੇ ਵੀ ਇਹ ਵੱਧ ਜਾਂਦਾ ਹੈ ਯੀਸਟ ਜਾਂ ਫੰਗਲ ਇਨਫੈਕਸ਼ਨ। ਦੂਸਰੀ ਇਨਫੈਕਸ਼ਨ ਦੀ ਗੱਲ ਕਰੀਏ ਜਿਹਨੂੰ ਆਪਾਂ ਕਵਾਂਗੇ ਸਰ ਬੀਬੀ, ਬੈਕਟੀਰੀਅਲ ਇਨਫੈਕਸ਼ਨ ਕਵਾਂਗੇ ਇਸ ਨੂੰ, ਬੈਕਟੀਰੀਅਲ ਵੈਜੀਨੋਸਿਸ ਕਵਾਂਗੇ ਆਪਾਂ ਨੂੰ, ਵੈਜਾਈਨੋਸਿਸ।
ਠੀਕ ਹੈ,
ਤੇ ਇਹਦੇ ਵਿੱਚ ਸਰ ਸਿੰਪਟਮ ਕੀ ਆਣਗੇ? ਇਹ ਜਿਹੜਾ ਹੈਗਾ ਨਾ ਇਹ ਫਿਸ਼ੀ ਸਮੈਲ ਦਾ ਹੈਗਾ, ਜਿਹੜਾ ਇਦਾਂ ਦਾ ਮਤਲਬ ਫਾਉਲੀ ਸਮੈਲ, ਇੱਕ ਫਿਸ਼ੀ ਸਮੈਲ ਜੀ ਆਏਗੀ ਇਹਦੇ ਵਿੱਚ। ਉਦੋਂ ਲੇਡੀ ਨੂੰ ਕੀ ਹੁੰਦਾ ਸਰ, ਉਹਨੂੰ ਇਦਾਂ ਲੱਗਦਾ ਕਿ ਮੇਰੇ ਕੋਲ ਹੀ ਸਮੈਲ ਆਈ ਜਾ ਰਹੀ ਹੈ, ਉਹ ਕਿਸੇ ਦੇ ਕੋਲ ਬਹਿਣਾ ਪਸੰਦ ਹੀ ਨਹੀਂ ਕਰਦੀ, ਉਹਨੂੰ ਲੱਗਦਾ ਕਿਉਂਕਿ ਉਹਦੇ ਆਪਦੇ ਸਿਰ ਨੂੰ ਚੜ੍ਹਦੀ ਹੈਗੀ ਸਰ ਬੀਵੀ ਇਨਫੈਕਸ਼ਨ ਜਿਹੜੀ ਹੈਗੀ ਹੈ। ਹੁਣ ਇਹਦੇ ਵਿੱਚ ਜਿਹੜਾ ਇਨਫੈਕਸ਼ਨ ਹੈ ਸਰ ਉਹ ਥੋੜਾ ਪਤਲਾ ਹੁੰਦਾ ਤੇ ਗ੍ਰੇ ਕਲਰ ਦਾ ਹੁੰਦਾ ਹੈਗਾ। ਜੇ ਅਸੀਂ ਹੋਰ ਕਹੀਏ ਤੇ ਜਦੋਂ ਉਹਨਾਂ ਨੂੰ ਪੀਰੀਅਡ ਆਉਂਦੇ ਹੈਗੇ, ਭਾਵੇਂ ਬੱਚੀ ਹੈ ਭਾਵੇਂ ਲੇਡੀ ਹੈ, ਜਦੋਂ ਪੀਰੀਅਡ ਆਉਂਦੇ ਹੈਗੇ ਆ ਤਾਂ ਉਦੋਂ ਉਹਨੂੰ ਸਟਰੋਂਗ ਸਮੈਲ ਫੀਲ ਹੁੰਦੀ ਹੈਗੀ ਹੈ, ਜਾਂ ਜਦੋਂ ਮੈਰਿਡ ਲੇਡੀ ਹੈ ਤਾਂ ਫਿਰ ਉਹ ਜਦੋਂ ਤੋਂ ਬਾਅਦ ਜਾਂ ਤੋਂ ਪਹਿਲਾਂ ਉਸ ਨੂੰ ਇਹ ਇਨਫੈਕਸ਼ਨ ਜ਼ਿਆਦਾ ਮਹਿਸੂਸ ਹੁੰਦੀ ਹੈਗੀ ਹੈ। ਜੇ ਅਸੀਂ ਤੀਸਰੀ ਦੀ ਗੱਲ ਕਰੀਏ ਸਰ, ਤੀਸਰੀ ਸਾਡੇ ਕੋਲ ਹੈਗੀ ਹੈ ਟ੍ਰਾਈਕੋ, ਹਨਾ। ਟ੍ਰਾਈਕੋ ਜਿਹੜੀ ਹੈ ਨਾ ਸਰ ਇਹ ਐਸਟੀਡੀ ਡਿਜ਼ੀਜ਼ ਤੋਂ ਹੁੰਦੀ ਹੈਗੀ ਹੈ, ਟਰਾਂਸਮਿਟਡ ਡਿਜ਼ੀਜ਼ ਜਿਹਨੂੰ ਆਪਾਂ ਕਹਿੰਦੇ ਨੇ ਐਸਟੀਡੀ, ਹੈ ਨਾ। ਇਹਦੇ ਨਾਲ ਜੇ ਇਹ ਹੁੰਦੀ ਹੈ ਸਰ ਤੇ ਇਹਦੇ ਵਿੱਚ ਸਾਨੂੰ ਕੱਲੀ ਫੀਮੇਲ ਰਿਸਪੌਂਸੀਬਲ ਨਹੀਂ ਹੁੰਦੀ, ਸਮ ਟਾਈਮ ਸਾਨੂੰ ਲਾਈਫ ਪਾਰਟਨਰ ਜਿਹੜਾ ਹੈ ਉਹਨਾਂ ਦਾ ਹਸਬੈਂਡ, ਉਹਨਾਂ ਦਾ ਵੀ ਟ੍ਰੀਟਮੈਂਟ ਸਾਨੂੰ ਲੈਣਾ ਪੈ ਜਾਂਦਾ ਹੈ, ਕਿਉਂਕਿ ਉਹਦੇ ਪਿੱਛੇ ਕਾਜ਼ ਨਹੀਂ ਪਤਾ ਹੁੰਦਾਗਾ ਕਿ ਮੇਬੀ ਇਹ ਐਸਟੀਡੀ because of husband ਦੇ ਕੁਛ ਨਾ ਕੁਛ ਮਿਸਟੇਕਸ ਕਰਕੇ ਹੋਈ ਹੈ ਜਾਂ ਵਾਈਫ ਦੀ ਮਿਸਟੇਕ ਕਰਕੇ ਹੋਈ ਹੈਗੀ ਹੈ। ਇਹਦੀ ਜਿਹੜੀ ਸਮੈਲ ਹੁੰਦੀ ਹੈ ਸਰ ਉਹ ਹਾਰਡਲੀ ਸਟਰੋਂਗ ਹੁੰਦੀ ਹੈ ਕਿ ਜੇ ਰੂਮ ਦੇ ਵਿੱਚ ਲੇਡੀ ਬੈਠੀ ਹੈ ਤੇ ਉਹਦੇ ਕੋਲ ਕੋਈ ਵੀ ਸਰਾਊਂਡਿੰਗ ਵਿੱਚ ਬੈਠਾ ਹੈ, ਉਹਨੂੰ ਵੀ ਲੱਗਦਾ ਹੈ ਕਿ ਇਹਦੇ ਕੋਲੋਂ ਸਮੈਲ ਆ ਰਹੀ, ਇੱਕ ਬਦਬੂ ਜੀ ਆ ਰਹੀ ਹੈਗੀ ਹੈ। ਤੇ ਇਹ ਆਪਾਂ ਇਨਫੈਕਸ਼ਨ ਨੂੰ ਤਿੰਨ ਟਾਈਪਸ ਦੇ ਵਿੱਚ ਡਿਵਾਈਡ ਕੀਤਾ ਸਰ।
ਜੀ। ਅੱਛਾ, ਤੇ ਫਿਰ ਇਹ ਤਾਂ ਰਹੀ ਜੀ ਇਹਦੀ ਜਿਹੜੀ ਕਿਸ ਕਿਸ ਟਾਈਪ ਦੀ ਜਿਹੜੀ ਇਹ ਇਨਫੈਕਸ਼ਨ ਹੈਗੀ ਹੈ ਜਾਂ ਸਫੈਦ ਪਾਣੀ ਹੈ ਉਹ ਆ ਸਕਦਾ ਜਾਂ ਕਿਵੇਂ ਦਾ ਹੋ ਸਕਦਾ। ਮੈਮ, ਫਿਰ ਜੇ ਅਸੀਂ ਗੱਲ ਕਰੀਏ ਨਿਵਾਰਨ ਵਾਲੇ ਪਾਸੇ ਨੂੰ, ਜਾਂ ਅਸੀਂ ਗੱਲ ਕਰੀਏ ਕਿ ਹੋਰ ਕਿਹੜੀਆਂ ਸਰੀਰਕ ਬਿਮਾਰੀਆਂ ਨੇ ਜਿਹੜੀਆਂ ਇਸ ਬਿਮਾਰੀ ਜੇਕਰ ਲੰਬੇ ਸਮੇਂ ਤੱਕ ਰਹਿ ਜਾਵੇ ਤਾਂ ਉਹ ਹੋ ਸਕਦੀਆਂ?
ਸਰ ਅਸੀਂ ਬਿਮਾਰੀਆਂ ਦੀ ਗੱਲ ਕਰੀਏ, PID, pelvic inflammation disease, UTI, ਯੂਰੀਨਰੀ ਟਰੈਕਟ ਇਨਫੈਕਸ਼ਨ ਹੋ ਜਾਂਦੀ ਹੈਗੀ ਹੈ, ਕਿਉਂਕਿ ਇਹ ਇਨਫੈਕਸ਼ਨ ਜੇ ਅਸੀਂ ਗੱਲ ਕਰੀਏ ਨਾ ਸਰ, ਜਿਵੇਂ ਕਿ ਇਹ ਹੁਣ ਸਾਡੇ ਕੋਲ ਦੇਖੋ ਮਾਡਲ ਹੈਗਾ ਸਰ, ਇਹ ਹੈ ਨਾ, ਇਹਦੇ ਨਾਲ ਸਰਵਿਕਸ ਜੁੜਿਆ ਹੋਇਆ। ਮਤਲਬ ਕਹਿਣ ਦਾ ਇਨਫੈਕਸ਼ਨ ਕੀ ਹੁੰਦਾ ਹੈ ਕਿ ਅਗਰ ਇਨਫੈਕਸ਼ਨ PID ਹੈ ਨਾ, ਫਿਰ ਇਹ ਪੈਲਵਿਸ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ, ਉਹ ਜਮ੍ਹਾਂ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਮੰਨ ਲਓ ਆਪਣਾ ਸਿਰ ਦਰਦ, ਆਪਾਂ ਕੋਈ ਕੋਈ ਮੈਡੀਸਿਨ ਖਾ ਲਈ ਤਾਂ ਉਹ ਠੀਕ ਹੋ ਜਾਂਦਾ, ਪਰ ਸਿਰ ਕਿਉਂ ਦਰਦ ਹੋ ਰਿਹਾ ਹੈ? ਗੈਸ ਕਰਕੇ ਹੋ ਰਿਹਾ ਹੈ, ਐਸਿਡਿਟੀ ਬਣ ਰਹੀ ਹੈ, ਉਹਦਾ ਕਾਜ਼ ਕੀ ਹੈ? ਹਾਰਮੋਨ ਇੰਬੈਲੈਂਸ ਹੈ, ਉਹ ਨਹੀਂ ਕਲੀਅਰ ਹੋ ਪਾਉਂਦਾ ਗਾ, ਹੈ ਨਾ ਸਰ? ਤੇ ਹੁਣ ਸਿਮਿਲਰਲੀ ਕੀ ਹੋਏਗਾ ਕਿ ਬੱਚੀਆਂ ਜਾਂ ਲੇਡੀਜ਼ ਨੇ ਕੀ ਕਰਨਾ ਹੈ? ਦਵਾਈ ਲੈ ਲੈਣੀ ਹੈ ਬਾਹਰੋਂ। ਦਵਾਈ ਲਈ, ਥੋੜੇ ਟਾਈਮ ਲਈ ਇਨਫੈਕਸ਼ਨ ਠੀਕ ਹੋ ਗਈ, ਥੋੜੇ ਟਾਈਮ ਲਈ ਠੀਕ ਹੋਈ ਔਰ ਦੁਬਾਰਾ ਅੰਦਰ ਪੈਲਵਿਕ ਇਨਫਲੇਮੇਸ਼ਨ ਤਾਂ ਅੰਦਰ ਹੈਗੀ ਹੈ ਨਾ। ਫਿਰ ਜਦੋਂ ਪੀਰੀਅਡ ਆਉਂਦੇ ਆ ਤਾਂ ਉਹ ਫਿਰ ਉਦੋਂ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਕਰਦੀ ਹੈ, ਉਹ ਫਿਰ ਮੈਡੀਸਿਨ ਖਾ ਲੈਂਦੇ ਆ, ਰੁਕ ਜਾਂਦੀ ਹੈ। ਜਾਂ ਉਹ ਕੀ ਕਰਦੀਆਂ ਸਰ, ਵੀ ਵਾਸ਼। ਅਸੀਂ ਅੱਜ ਜਿਹੜਾ ਇਹ ਪੈਟਰਨ ਰੱਖਿਆ ਹੈ, ਅਸੀਂ ਇਹ ਤਾਂ ਹੀ ਦਿਖਾਣਾ ਹੈ ਕਿ ਅਸੀਂ ਵੀ ਵਾਸ਼ ਨਹੀਂ ਕਰਨਾ। ਵਾਸ਼ ਕਿਸ ਤਰੀਕੇ ਕਰਨਾ? ਅਸੀਂ ਬਾਹਰ ਦੀ ਕੋਈ ਟਿਊਬ ਨਹੀਂ ਲਾਣੀ ਹੈਗੀ, ਕੋਈ ਵੀ ਜਿਹੜੀ ਆਇੰਟਮੈਂਟ ਸਾਰੀਆਂ ਅਸੀਂ ਉਹਨਾਂ ਦਾ ਯੂਜ਼ ਨਹੀਂ
ਇਸ ਤਰੀਕੇ ਨਾਲ ਸਫੈਦ ਪਾਣੀ ਜਿਹੜਾ ਆਉਂਦਾ ਰਹਿੰਦਾ ਜੀ?
ਜੀ, ਆਉਂਦਾ ਰਹਿੰਦਾ ਹੈ। ਹੁਣ ਅਸੀਂ ਇਸ ਨੂੰ ਰਿਕਵਰ ਕਰਨ ਵਾਸਤੇ ਕੀ ਕਰਨਾ ਸਰ? ਇਹ ਅਸੀਂ ਕਾਟਨ ਦੀ ਇੱਕ ਬੱਤੀ ਬਣਾਣੀ ਹੈਗੀ ਹੈ, ਠੀਕ ਹੈ? ਕਾਟਨ ਦੀ ਬੱਤੀ ਬਣਾ ਕੇ ਸਰ ਅਸੀਂ ਧੂਣੀ ਕਰਨੀ ਹੈਗੀ ਹੈ, ਠੀਕ ਹੈ? ਯੋਨੀ ਧੂਣੀ ਕਿੱਦਾਂ ਕਰਨੀ ਹੈਗੀ ਸਰ? ਇਹ ਆਇਲ ਦੋ ਆਪਾਂ, ਇਹ ਆਇਲ ਦੂਸਰੇ ਵਾਲਾ ਦੇ ਦਿਓ ਸਰ। ਇਹ ਆਪਾਂ ਦੋ ਆਇਲ ਰੱਖੇ ਹੈਗੇ ਆ, ਜਿਹਦੇ ਨਾਲ ਅਸੀਂ ਇਨਫੈਕਸ਼ਨ ਨੂੰ 3 ਤੋਂ 6 ਮਹੀਨਿਆਂ ਦੇ ਵਿੱਚ ਵਿੱਚ, ਤਿੰਨ ਛੱਡੋ ਸਰ, ਵਿਦਇਨ ਅ ਮੰਥ ਵੀ ਰਿਕਵਰੀ ਹੋਣੀ ਆ। ਪਰ ਜਿਹੜੀ ਆਪਾਂ ਗੱਲ ਕੀਤੀ PID, UTI, ਇਦਾਂ ਦੀ ਪ੍ਰੋਬਲਮਸ, ਕਿਉਂਕਿ ਇਹ ਪ੍ਰੋਬਲਮਸ ਜੇ ਰਹਿਣਗੀਆਂ ਤਾਂ ਤੁਹਾਨੂੰ ਪਤਾ ਹੈ ਪ੍ਰੈਗਨੈਂਸੀ ਦੇ ਵਿੱਚ ਪ੍ਰੋਬਲਮ ਤਾਂ ਆਂਦੀ ਆਂਦੀ ਹੈਗੀ, ਪ੍ਰੈਗਨੈਂਸੀ ਤਾਂ ਹੋਣੀ ਨਹੀਂ, ਜਿਹੜਾ ਮੇਨ ਮੁੱਦਾ ਹੈ ਸਰ, ਹਨਾ? ਹੁਣ ਸਰ ਅਸੀਂ ਕੀ ਕਰਨਾ ਬਈ ਅਸੀਂ ਇਹ ਬਣਾ ਲੈਣੀ ਹੈ ਕਾਟਨ ਦੀ ਬੱਤੀ ਬਣਾ ਕੇ।
ਸੋ ਤੁਸੀਂ ਦੇਖੋ, ਹਰਮੀਤ ਜੀ ਸਾਡੇ ਨਾਲ ਬੜਾ ਵਧੀਆ ਔਰ ਬੜਾ ਦੇਸੀ ਢੰਗ ਹੈਗਾ ਜਿਹੜਾ ਸਫੈਦ ਪਾਣੀ ਨੂੰ ਭਜਾਉਣ ਵਾਲਾ ਸਾਡੇ ਨਾਲ ਸ਼ੇਅਰ ਕਰ ਰਹੇ ਨੇ। ਮੈਮ, ਪਹਿਲਾਂ ਇਹ ਦੱਸ ਦਿਓ, ਇਸ ਤੋਂ ਪਹਿਲਾਂ ਕਿ ਅਸੀਂ ਇਹ ਧੂਣੀ ਦੀ ਗੱਲ ਤੁਸੀਂ ਕੀਤੀ ਹੈਗੀ ਹੈ, ਇਹ ਕੀ ਹੈ? ਇਹ ਦੇਸੀ ਘੀ ਹੈ? ਇਹ ਕਿਹੜਾ ਤੇਲ ਲੱਗਦਾ ਜੀ? ਸਰੋਂ ਦਾ ਤੇਲ ਲੱਗਦਾ ਜੀ?
ਸਰ, ਇਹ ਨਿੰਮ ਆਇਲ ਹੈ ਸਰ।
ਨਿੰਮ ਤੇਲ ਹੈ।
ਨਿੰਮ ਦਾ ਤੇਲ ਹੈ ਸਰ ਇਹ।
ਤੇ ਇਹ ਜੀ, ਇਹ ਦੇਸੀ ਘੀ ਹੈ, ਕੀ ਹੈ ਜੀ?
ਇਹ ਸਰ ਕੋਕੋਨਟ, ਨਾਰੀਅਲ ਦਾ ਜੀ, ਇਹ ਠੰਡ ਕਰਕੇ ਠੰਡਾ ਹੋ ਗਿਆ ਆ।
ਅੱਛਾ ਅੱਛਾ ਠੀਕ ਹੈ, ਠੰਡ ਕਰਕੇ ਜੰਮਿਆ ਹੋਇਆ। ਠੀਕ ਹੈ।
ਤੇ ਸਰ ਹੁਣ ਆਪਾਂ ਗੱਲ ਕਰੀਏ ਕਿ ਆਪਾਂ ਨੇ ਯੂਜ਼ ਕਿੱਦਾਂ ਕਰਨਾ। ਹੁਣ ਇਹ ਬੱਤੀ ਬਣਾਉਣੀ।
ਕਾਹਦੇ ਵਾਸਤੇ ਦੱਸ ਰਹੇ ਤੁਸੀਂ?
ਸਰ, ਮੈਂ ਇਹ ਵਜਾਈਨਾ ਦੇ ਵਿੱਚ ਇਨਸਰਟ ਕਰਨਾ, ਮਤਲਬ ਹੁਣ ਆਪਾਂ ਇੱਕ ਗੱਲ ਬੜਾ ਖੁੱਲ ਕੇ ਦੱਸਣੀ ਹੈ ਮੇਰੇ ਪੇਸ਼ੈਂਟ ਨੂੰ, ਜਿਹਨੂੰ ਇਹ ਇਨਫੈਕਸ਼ਨ ਹੈਗੀ ਹੈ ਕਿਸੇ ਵੀ ਤਰ੍ਹਾਂ ਦੀ, ਉਹਨੇ ਦੋ ਟਾਈਮ ਇਹ ਦੋਸ਼ ਨੂੰ ਭਜਾਉਣ ਵਾਸਤੇ, ਵਾਈਟ ਦੋਸ਼ ਨੂੰ ਭਜਾਉਣ ਵਾਸਤੇ ਇਹ ਵਾਈਟ ਬੱਤੀ ਬਣਾਉਣੀ ਆ ਸਰ।
ਠੀਕ ਹੈ।
ਇਹ ਬੱਤੀ ਬਣਾ ਕੇ ਉਹਨਾਂ ਨੇ ਇਹ ਆਇਲ ਦੇ ਵਿੱਚ ਡਿਪ ਕਰਨੀ ਹੈ ਸਰ, ਚੰਗੀ ਤਰ੍ਹਾਂ ਇਹ ਆਇਲ 'ਚ ਡਿਪ ਕਰਕੇ ਸਰ।
ਨਿੰਮ ਦਾ oil ਹੋਏਗਾ।
ਜੀ, ਇਹ ਨਿੰਮ ਦਾ ਆਇਲ ਯੂਜ਼ ਕਰਨਾ ਸਰ। ਤੁਹਾਨੂੰ ਪਤਾ ਹੈ ਪੁਰਾਣੇ ਟਾਈਮ ਤੇ ਕੁਝ ਵੀ ਹੁੰਦਾ ਸੀ, ਨਿੰਮ ਤੇ ਹਲਦੀ ਆ। ਸਾਡੇ ਬਜ਼ੁਰਗ ਦਾਦੀਆਂ ਨਾਨੀਆਂ ਕਹਿੰਦੀਆਂ ਸੀਗੀਆਂ, ਕਿਤੇ ਵੀ ਜ਼ਖਮ ਹੋ ਗਿਆ, ਨਿੰਮ ਲੈ ਲਓ, ਹਲਦੀ ਦਾ ਲੇਪ ਲਾ ਲਓ, ਹਨਾ, ਹਲਦੀ ਪੀ ਲਓ। ਨਿੰਮ ਤੇ ਹਲਦੀ ਇਹ ਮੇਨ ਹੁੰਦੀ ਸੀਗੀ। ਹੁਣ ਅਸੀਂ ਅੱਜ ਨਿੰਮ ਦੀ ਗੱਲ ਕਰ ਰਹੇ ਹਾਂ ਸਰ, ਜ਼ਖਮ ਨੂੰ ਨਿੰਮ ਨਾਲ ਧੋਣਾ, ਹਨਾ। ਹੁਣ ਅਸੀਂ ਨਿੰਮ ਆਇਲ ਲੈ ਲਿਆ, ਤਾਜ਼ੇ ਨਿੰਮ ਦੇ ਪੱਤੇ ਵੀ ਲੈ ਸਕਦੇ ਹਾਂ। ਹੁਣ ਅਸੀਂ ਕੀ ਕਰਨਾ, ਇਹਨੂੰ ਚੰਗਾ ਡਿਪ ਕਰਕੇ ਇਸ ਤਰੀਕੇ ਸਰ, ਇਹਨੂੰ ਆਪਾਂ ਚੰਗਾ ਡਿਪ ਕਰਕੇ ਤੇ ਫਿਰ ਆਪਾਂ ਕੀ ਕਰਨਾ ਸਰ, ਇਹਨੂੰ ਸਾਰਾ ਮੈਂ ਸੌਕ ਤਾਂ ਨਹੀਂ ਕੀਤਾ ਸਰ ਇਸ ਟਾਈਮ, ਪਰ ਇਹ ਸਾਰਾ ਸੌਕ ਕਰਨਾ ਕਿਉਂਕਿ ਪੂਰੀ ਦੀ ਪੂਰੀ ਅੰਦਰ ਇਨਸਰਟ ਕਰਨੀ ਹੈਗੀ ਹੈ। ਹੁਣ ਇਹ ਫੀਮੇਲ ਨੇ ਕੀ ਕਰਨਾ ਸਰ, ਇਹ ਵੈਜਾਈਨਾ ਦੇ ਵਿੱਚ ਬੜੇ ਪਿਆਰ ਦੇ ਨਾਲ, ਮਤਲਬ ਸਟਰੋਂਗਲੀ ਨਹੀਂ ਕਰਨਾ। ਜੇ ਸਟਰੋਂਗਲੀ ਕਰਨਗੇ ਤਾਂ ਜਿਹੜੇ ਅੰਦਰਲੇ ਮਸਲ ਹੈ ਨਾ ਕਿ ਸਾਡੇ ਵੈਜਾਈਨਾ ਦੇ ਮਸਲਸ ਆ, ਉਹ ਹਿੱਟ ਹੋਣਗੇ। ਅਸੀਂ ਬੜਾ ਸੌਫਟਲੀ ਇਹਨੂੰ ਲਿਜਾਂਦੇ ਆ ਲਿਜਾਂਦੇ ਆ ਤਾਂ ਕਿ ਆਸੇ-ਪਾਸੇ ਕੋਈ ਵੀ ਇਨਫੈਕਸ਼ਨ ਪਈ ਹੈ ਤਾਂ ਇਹਦਾ ਫਾਇਦਾ ਟੱਚ ਹੋਣਾ ਚਾਹੀਦਾ ਹੈ ਨਾ। ਇਦਾਂ ਇਹਨੂੰ ਕਰਕੇ ਸਰ ਪੂਰੀ ਇਹਨੂੰ ਆਪਾਂ ਇਨਸਰਟ ਕਰਨੀ ਹੈਗੀ ਹੈ, ਪੂਰੀ ਦੀ ਪੂਰੀ ਲੈ ਜਾਣੀ ਹੈ, ਇੰਨੀ ਕੁ ਬਾਹਰ ਰੱਖਣੀ ਹੈ। ਤੇ ਸਰ ਇਹ ਇਨਸਰਟ ਕਰਕੇ ਨਾ ਲੇਡੀ ਨੇ 3-4 ਘੰਟੇ ਈਵਨ ਰੱਖਣੀ ਹੈ। ਨਾਲੋਂ ਨਾਲ ਨਹੀਂ ਕੱਢਣੀ। ਜੇ ਪੋਸੀਬਲ ਹੈ ਤੇ ਉਹਨੇ ਆਹ 3-4 ਘੰਟੇ ਰੱਖਣੀ ਹੈ, ਭਾਵੇਂ ਸਵੇਰੇ ਰੱਖ ਲਈ, 3 ਕੁ ਘੰਟਿਆਂ ਬਾਅਦ ਫਿਰ ਉਸਨੇ ਇਹਨੂੰ ਕੱਢ ਲੈਣਾ। ਤੇ ਇਹ ਜਿਹੜੀ ਹੈ ਨਾ, ਇਹ ਵੈਜਾਈਨਾ ਨੂੰ ਕਲੀਨ ਕਰਨ ਵਾਸਤੇ ਇਹ ਧੂਣੀ ਉਹਨਾਂ ਨੇ ਸਰ ਦੋ ਟਾਈਮ ਕਰਨੀ ਹੈਗੀ ਹੈ। ਦੋ ਟਾਈਮ ਕਰਕੇ ਫਿਰ ਉਹ ਇਹ ਵੀ ਕਰ ਸਕਦੇ ਆ ਸਰ, ਜਿਵੇਂ ਕਿ ਹੁਣ ਅਸੀਂ ਨਿੰਮ ਦੇ ਪੱਤਿਆਂ ਦੀ ਗੱਲ ਕੀਤੀ ਹੈ ਨਾ, ਨਾਲ ਨਾਲ ਨਿੰਮ ਦੇ ਪੱਤੇ ਜਾਂ ਉਹ ਆਮਲਾ ਪਾਊਡਰ ਲੈ ਕੇ।
ਠੀਕ ਹੈ, ਇਹ ਆਮਲਾ ਪਾਊਡਰ ਹੈ।
ਹਾਂ, ਆਮਲਾ ਪਾਊਡਰ ਲੈ ਕੇ ਜਾਂ ਨਿੰਮ ਦੇ ਪੱਤੇ ਲੈ ਕੇ ਉਸ ਨੂੰ ਉਹਨਾਂ ਨੇ ਗਰਮ ਪਾਣੀ ਦੇ ਵਿੱਚ ਉਬਾਲ ਕੇ, ਤੇ ਗਰਮ ਪਾਣੀ ਪੂਰਾ ਪੂਰਾ ਗਰਮ ਪਾਣੀ ਹੋਵੇ ਹਨਾ, ਜੇ ਉਹਨਾਂ ਦੇ ਜਦੋਂ ਉਹਨਾਂ ਨੇ ਬਾਥਿੰਗ ਟਬ ਜਿਹੜਾ ਹੈਗਾ ਹੈ ਨਾ, ਬਾਥਿੰਗ ਟਬ ਜਾਂ ਵਾਸ਼ਰੂਮ 'ਚ ਬੈਠ ਕੇ ਉਹਨਾਂ ਨੇ ਬਾਥਿੰਗ ਟਬ ਲੈਣਾ ਸਰ, ਕੋਈ ਨਾ ਕੋਈ ਕੱਪੜਾ ਜਿਹੜਾ ਹੈ ਉਹ ਆਪਣੇ ਆਲੇ ਦੁਆਲੇ ਉਹਨਾਂ ਨੇ ਰੱਖ ਕੇ ਤੇ ਇਹਦੀ ਧੂਣੀ ਕਰਨੀ ਹੈ। ਗਰਮ ਪਾਣੀ ਦੀ ਧੂਣੀ ਨਹਾਉਣ ਤੋਂ ਬਾਅਦ ਉਹਨਾਂ ਨੇ ਜ਼ਰੂਰੀ ਕਰਨੀ ਹੈ। ਪਹਿਲੇ ਨਹਾ ਲੈਣ, ਨਹਾਉਣ ਤੋਂ ਬਾਅਦ ਇਹ ਪਾਣੀ ਇਹਨਾਂ ਦਾ ਉਬਾਲਿਆ ਹੋਇਆ ਪਾਣੀ ਬਣਾ ਕੇ ਇਹਦੀ ਧੂਣੀ। ਸਰ ਇਹ ਦੋ ਫਾਰਮੂਲੇਸ਼ਨ, ਜੇ ਨਿੰਮ ਆਇਲ ਲੈ ਰਹੇ ਆ ਤਾਂ ਵੀ ਠੀਕ ਹੈ, ਕੋਕੋਨਟ ਆਇਲ ਜਿਹੜਾ ਹੈਗਾ ਸਰ, ਇਹ ਵੀ ਜਿਹੜੀ ਅੰਦਰ ਦੀ ਸਵੈਲਿੰਗ ਹੈ ਨਾ, ਇੰਟਰਨਲ ਸਵੈਲਿੰਗ ਨੂੰ ਰਿਕਵਰ ਕਰਦਾ ਹੈਗਾ। ਜੇ ਅੰਦਰ ਕੋਈ ਇਹ ਜ਼ਖਮ ਹੋਏ ਹੋਏ ਤਾਂ ਉਹ ਵੀ ਠੀਕ ਕਰਨੀ। ਉਹ ਦੋਨੋਂ ਆਇਲ ਦੇ ਵਿੱਚੋਂ ਜਿਹੜਾ ਮਰਜ਼ੀ ਆਇਲ ਯੂਜ਼ ਕਰ ਸਕਦੇ ਆ, ਪਰ ਬਸ਼ਰਤੇ ਦਿਨ ਦੇ ਵਿੱਚ ਜੇ ਯੂਜ਼ ਕੀਤਾ, ਆਲਸ ਤਿਆਗ ਕੇ ਦਿਨ ਦੇ ਵਿੱਚ ਦੋ ਵਾਰੀ ਲੇਡੀ ਨੇ ਕਰਨਾ ਹੀ ਕਰਨਾ, ਤੇ ਮਹੀਨੇ ਬਾਅਦ ਸਰ ਇਹਦਾ ਰਿਜ਼ਲਟ ਦੇਖ ਲੈਣ।
ਜੀ, ਚਲੋ ਤੁਸੀਂ ਦੇਖੋ, ਬਹੁਤ ਅਸੀਂ ਕਹਿ ਲਈਏ ਕਿ ਦੇਸੀ ਤਰੀਕੇ ਨਾਲ ਸਫੈਦ ਪਾਣੀ ਦਾ ਹੱਲ ਹੈਗਾ ਜਿਹੜਾ ਅੱਜ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਸਾਡੇ ਨਾਲ ਸ਼ੇਅਰ ਕੀਤਾ ਹੈ। ਉਹਨਾਂ ਨੇ ਕਿਹਾ ਜਾਂ ਤਾਂ ਨਾਰੀਅਲ ਤੇਲ ਲੈ ਸਕਦੇ ਨੇ ਔਰ ਜਾਂ ਫਿਰ ਨਿੰਮ ਦੇ ਤੇਲ ਦੇ ਨਾਲ ਅਸੀਂ ਧੂਣੀ ਹੈਗੀ ਹੈ ਇਹਦੀ ਕਰਨੀ ਹੈ। ਅੱਛਾ ਮੈਮ, ਇਹ ਪੱਥਰਾਂ ਦੀ ਗੱਲ ਤੁਸੀਂ ਕੀਤੀ ਸੀ, ਇਹ ਪੱਥਰ ਕੀ ਕਰਨਗੇ ਜੀ ਫਿਰ ਇਹ?
ਸਰ ਧਿਆਨ ਹੈ, ਪੁਰਾਣੇ ਟਾਈਮ ਤੇ ਬਰਤੀਆਂ ਪਾਠਾ ਲੇਡੀਜ਼ ਬਹੁਤ ਖਾਂਦੀਆਂ ਸੀਗੀਆਂ ਚਾਅ ਨਾਲ, ਕਹਿੰਦੇ ਸੀ ਦਿਨ ਵੀ ਚੜ੍ਹ ਗਏ ਤਾਂ ਬਹੁਤ ਪੁੱਛਦੇ ਸੀ ਵੀ ਤੂੰ ਬਰਤੀਆਂ ਜੇ ਕਿਉਂ ਖਾਈ ਜਾਂਦੀ ਹੈਗੀਆਂ ਹਨਾ। ਤੇ ਇਹ ਸਰ ਅੱਜ ਦੇ ਟਾਈਮ ਤੇ ਮੈਂ ਇਹ ਵੀ ਖਵਾਉਣਾ, ਕਿਉਂਕਿ ਅਸੀਂ ਹਮੇਸ਼ਾ ਦੀ ਤਰ੍ਹਾਂ, ਅੱਜ ਮੈਂ ਕੀ ਕਹਿ ਰਹੀ ਹਾਂ, ਟ੍ਰੈਡੀਸ਼ਨਲ ਟਾਈਮ ਹਮੇਸ਼ਾ ਮੈਂ ਕੀ ਕਹਿੰਦੀ ਹਾਂ, ਪੁਰਾਣਾ ਸਮਾਂ, ਮੈਂ ਤਾਂ ਇਹ ਕਹਿੰਦੀ ਅੱਜ ਦੇ ਲਾਈਫ ਸਟਾਈਲ ਜਿਹੜੇ ਅਸੀਂ ਜ਼ਿਆਦਾ ਸਟੈਂਡਰਡ ਦੇ ਵਿੱਚ ਜੀਣਾ ਪਸੰਦ ਕਰਦੇ ਆ ਨਾ, ਆਪਾਂ ਨੂੰ ਚਾਹੀਦਾ ਕਿ ਪੁਰਾਣੇ ਟਾਈਮ ਜਾਂ ਟ੍ਰੈਡੀਸ਼ਨਲ ਵਿਚਾਰਾਂ ਦੇ ਵਿੱਚ ਅਸੀਂ ਦੁਬਾਰਾ ਆ ਜਾਈਏ, ਜੇ ਅਸੀਂ ਆਈਵੀਐਫ ਡਾਕਟਰਾਂ ਨੂੰ ਪੈਸੇ ਨਹੀਂ ਦੇਣੇ ਤੇ ਸਰੀਰ ਖਰਾਬ ਨਹੀਂ ਕਰਨਾ।
ਮਤਲਬ ਬੱਚਾ ਛੇਤੀ ਕਨਸੀਵ ਅਸੀਂ ਕਰਨਾ ਹੈ, ਕੁੱਲ ਮਿਲਾ ਕੇ ਸਫੈਦ ਪਾਣੀ ਦੀ ਸਮੱਸਿਆ ਖਤਮ ਕਰਨੀ ਹੈ, ਜਿਹਦੇ ਕਰਕੇ ਬੱਚਾ ਸਾਡੇ ਘਰ ਨਹੀਂ ਆ ਰਿਹਾ ਜਾਂ ਖੁਦ ਨੂੰ ਕੌਨਫੀਡੈਂਸ ਨਹੀਂ ਆ ਰਿਹਾ, ਤਾਂ ਇਹ ਸਾਨੂੰ ਇਹ ਪੱਥਰ ਕੌਨਫੀਡੈਂਸ ਲਿਆਉਣਗੇ ਜੀ ਸਾਡੇ 'ਚ।
ਇਹ ਪੱਥਰ ਰੱਖਣ ਦਾ ਕਾਰਨ ਕੀ ਹੈ ਸਰ?
ਕਿਉਂਕਿ ਲੇਡੀਜ਼ ਨੇ ਵਰਤੀਆਂ ਪਾਠਾ ਖਾਣਾ ਹੁੰਦਾ ਨਾ, ਤਾਂ ਸਰ ਇਹ ਔਰ ਲੇਡੀਜ਼ ਕੀ ਕਰਦੀ, ਜਦੋਂ ਇਨਫੈਕਸ਼ਨ ਹੁੰਦੀ ਹੈ ਨਾ, ਦੱਸਦੀਆਂ ਨਹੀਂ, ਸੰਗਦੀਆਂ ਕਿਸੇ ਨੂੰ, ਨਾ ਤਾਂ ਉਹ ਹਸਬੈਂਡ ਨੂੰ ਦੱਸਦੀਆਂ, ਕਿਉਂਕਿ ਦੇਖੋ ਉੱਥੇ ਵੀ ਨੈਗੇਟਿਵਿਟੀ ਆਉਂਦੀ ਹੈ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ।
ਘਰ ਦੇ ਵਿੱਚ ਕਿਸੇ ਨੂੰ ਦੱਸਦੀਆਂ ਨਹੀਂ ਗੀਆਂ ਵੀ ਸਾਨੂੰ ਇਹ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੈਗੀ ਆ। ਇਸ ਕਰਕੇ ਨਾ ਇਹ ਸਵਾਦ ਵੀ ਲੱਗੂਗਾ ਉਹਨਾਂ ਨੂੰ, ਜਿਹੜੀਆਂ ਤੋਂ ਪੁਰਾਣੇ ਵਿਚਾਰਾਂ ਦੇ ਨਾਲ।
ਇਹ ਪੱਥਰ ਸਵਾਦ ਲੱਗੂ ਜੀ?
ਸਰ ਇਹ ਪਾਠਾ ਸਰ, ਖਾਣ ਵਾਲੀ ਪਾਠਾ ਸਰ, ਇਹਨੂੰ ਆਪਾਂ ਪਾਠਾ ਕਹਿ ਦਿੰਦੇ ਹਾਂ, ਸਫੇਦ ਪੱਥਰ ਨਹੀਂ ਹੈ, ਇਹ ਪਾਠਾ ਹੈ।
ਪਾਠਾ?
ਜਿਹੜੀ ਸੁਣ ਰਹੀ ਹੈ ਨਾ ਲੇਡੀਜ਼ ਜਿਹੜੇ ਖਾਂਦੀਆਂ, ਉਹਨਾਂ ਨੂੰ ਤਾਂ ਪਤਾ ਲੱਗ ਗਿਆ ਕਿ ਉਹ ਮੈਡਮ ਨੇ ਸਾਡੇ ਸਵਾਦ ਦੀ ਚੀਜ਼ ਰੱਖ ਦਿੱਤੀ ਹੈਗੀ ਹੈ, ਤੇ ਉਹਨਾਂ ਨੂੰ ਤਾਂ ਚੰਗਾ ਲੱਗਣਾ ਸਰ।
ਅੱਛਾ, ਠੀਕ ਹੈ,
ਪਰ ਪਾਠਾ ਹੱਦੋਂ ਵੱਧ ਵੀ ਨਹੀਂ ਖਾਣਾ ਹੁੰਦਾ ਹੈਗਾ।
ਠੀਕ ਹੈ।
ਹਾਂ ਨਾ ਸਰ, ਇਹਦੀ ਡੋਜ਼ ਦੀ ਅਸੀਂ ਗੱਲ ਕਰੀਏ, ਖੈਰ ਮੈਂ ਤਾਂ ਕਦੇ ਇਹਨੂੰ ਨਹੀਂ ਟਰਾਈ ਕੀਤਾ ਹੈਗਾ ਸਰ, ਤੇ ਸਰ ਇਹਦੀ
ਕਿੰਨੀ ਕੁ ਡੋਜ਼, ਕਿੰਨੀ ਕੁ ਖਾਣੀ ਹੈ ਜੀ? ਤੁਹਾਨੂੰ ਜ਼ਰੂਰਤ ਹੀ ਨਹੀਂ ਪਈ ਮਤਲਬ ਕੁੱਲ ਮਿਲਾ ਕੇ?
ਕਦੇ ਲੋੜ ਹੀ ਨਹੀਂ ਪਈ ਸਰ, ਕਿਉਂਕਿ ਅਸੀਂ ਖਵਾਇਆ ਬਹੁਤ ਹੈ, ਖਾਧਾ ਨਹੀਂ।
ਠੀਕ ਹੈ, ਤੁਸੀਂ ਖਵਾਇਆ ਬਹੁਤ ਹੈ।
ਕਿਉਂ? ਕਿਉਂਕਿ ਅਸੀਂ ਸਟ੍ਰੈਸ ਫ੍ਰੀ ਲਾਈਫ ਜਿਉ ਰਹੇ ਹਾਂ, ਤੇ ਮੈਂ ਉਹੀ ਮੇਰੇ ਦਰਸ਼ਕਾਂ ਨੂੰ ਐਡਵਾਈਸ ਕਰਦੀ ਵੀ ਉਹਨਾਂ ਨੇ ਸਟ੍ਰੈਸ ਫ੍ਰੀ ਲਾਈਫ ਜਿਉਣੀ ਆ।
ਓਕੇ,
ਹੁਣ ਜੇ ਅਸੀਂ ਇਹਦਾ ਪਾਊਡਰ ਫਾਰਮ ਦੇ ਵਿੱਚ ਲੈਂਦੇ ਆ ਸਰ, ਉਹਨਾਂ ਨੇ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਇਹ ਲੈ ਸਕਦੀਆਂ ਸਵਾਦ ਦੇ ਅਕੋਰਡਿੰਗ।
ਠੀਕ,
ਪੱਥਰ ਵੀ ਇੱਦਾਂ ਰੱਖਿਆ ਹੋਇਆ ਨਾ, ਬਸ ਚੱਬੀ ਜਾਣ, ਸਵਾਦ ਨਾਲ ਖਾਈ ਜਾਣ ਸਰ।
ਹੂੰ,
ਇਹ ਪਾਠਾ ਪਰ ਇੱਕ ਲਿਮਿਟ ਦੇ ਵਿੱਚ ਅੱਧਾ ਚਮਚ ਸਵੇਰੇ ਤੇ ਅੱਧਾ ਸ਼ਾਮ, ਦੋ ਟਾਈਮ, ਠੀਕ ਹੈ।
ਜੀ ਜੀ ਜੀ
ਜੇ ਅਸੀਂ ਹੁਣ ਇਹ ਫਾਰਮੂਲੇਸ਼ਨ ਦੀ ਗੱਲ ਕਰਦੇ ਹਾਂ ਸਰ, ਪਾਠੇ ਦੇ ਨਾਲ ਨਾਲ ਮੈਂ ਬਾਕੀ ਦੀ ਫਾਰਮੂਲੇਸ਼ਨ ਵੀ ਰੱਖੀ ਹੈ ਸਰ।
ਜੀ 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 ਬਿਲਕੁਲ। ਹੋਰ ਵੀ ਬਹੁਤ ਸਾਰੀ ਚੀਜ਼ਾਂ ਤੁਸੀਂ ਦੇਖੋ ਇੱਥੇ ਰੱਖੀ ਹੋਈ ਹੈ। ਹੁਣ ਅਸੀਂ ਲਗਾਈ ਦਿੰਦੇ ਹਾਂ ਕਿ ਇਹ ਜਿਹੜਾ ਪਾਠੇ ਦਾ ਟੈਗ ਹੈਗਾ ਤਾਂ ਕਿ ਸਾਡੀਆਂ ਭੈਣਾਂ ਧਿਆਨ ਰੱਖਣ, ਇਹ ਪਾਠਾ ਹੈ, ਇਹਨੂੰ ਪਾਠਾ ਕਿਹਾ ਜਾਂਦਾ ਹੈ। ਅਗਰ ਫਿਰ ਵੀ ਇਸ ਬਾਬਤ ਕਿਵੇਂ ਕਿਸ ਤਰੀਕੇ ਨਾਲ ਖਾਣਾ ਤਾਂ ਤੁਸੀਂ ਹਰਮੀਤ ਕੌਰ ਜੀ ਹੋਰਾਂ ਨਾਲ ਫੋਨ ਨੰਬਰ ਤੇ ਗੱਲਬਾਤ ਵੀ ਕਰ ਸਕਦੇ ਹੋ। ਇਹ ਮਿਸ਼ਰੀ ਆ ਗਈ ਜੀ ਪਾਠੇ ਦੇ ਨਾਲ, ਇਹ ਸ਼ਤਾਵਰ ਆ ਗਿਆ ਪਾਠੇ ਦੇ ਨਾਲ, ਤੇ ਇਹ ਮੌਜੂ ਫਲ ਆ ਗਿਆ, ਤੇ ਇਹ ਤੁੱਕੇ ਆ ਗਏ ਜਿਹਨੂੰ ਅਸੀਂ ਕਿੱਕਰ ਫਲੀ ਤੁੱਕੇ ਕਹਿ ਦਿੰਦੇ ਹਾਂ ਜੀ।
ਮਾਜੂ ਫਲ ਹੋ ਗਿਆ ਸਰ, ਕਿੱਕਰ ਫਲ ਜੀ, ਹਾਂ ਬਿਲਕੁਲ ਬਿਲਕੁਲ। ਇਹਨਾਂ ਨੇ ਮਾਜੂ ਫਲ, ਕਿੱਕਰ ਫਲੀ ਤੇ ਪਾਠਾ ਤੇ ਸ਼ਤਾਵਰ, ਚਾਰਾਂ ਨੂੰ 50-50 ਗ੍ਰਾਮ ਲੈ ਕੇ, ਮਿਸ਼ਰੀ ਅਸੀਂ ਕੱਢਣੀ ਨਹੀਂ, 25 ਗ੍ਰਾਮ ਸਵਾਦ ਬਣਾਉਣਾ ਨਾ ਸਰ, ਕਿਉਂਕਿ ਮੈਨੂੰ ਪਤਾ ਮੇਰੀਆਂ ਭੈਣਾਂ ਸਵਾਦ ਦੀਆਂ ਮਾਰੀਆਂ ਹੋਈਆਂ ਸਰ।
ਠੀਕ ਹੈ, ਠੀਕ ਹੈ ਜੀ। ਲਓ ਮਿਸ਼ਰੀ ਅਸੀਂ ਕੱਢਤੀ ਜੀ। ਅੱਛਾ, ਘੱਟ ਕਰਨੀ। ਠੀਕ ਹੈ,
50-50 ਗ੍ਰਾਮ ਇਹ ਚਾਰੋਂ ਲੈ ਕੇ ਸਰ, 25 ਗ੍ਰਾਮ ਮਿਸ਼ਰੀ ਵੀ ਆਪਾਂ ਪਾਉਣੀ ਆ, ਇਹਨਾਂ ਦਾ ਪਾਊਡਰ ਬਣਾ ਲੈਣ।
ਠੀਕ ਹੈ, ਠੀਕ ਹੈ
ਇਹਦਾ ਪਾਊਡਰ ਬਣਾ ਕੇ ਚਾਰਾਂ ਦਾ ਪਾਣੀ ਦੇ ਨਾਲ ਉਹਨਾਂ ਨੇ ਸਵੇਰੇ ਤੇ ਸ਼ਾਮੀ, ਜਿਸ ਵੇਲੇ ਕੁਝ ਖਾਣ ਪੀਣ ਦੇ ਵਿੱਚ ਅੱਧੇ ਪੌਣੇ ਘੰਟੇ ਦਾ ਗੈਪ ਹੋਵੇ, ਐਟਲੀਸਟ 40 ਮਿੰਟ ਦਾ, ਉਹਨਾਂ ਨੇ ਦੋ ਟਾਈਮ ਇੱਕ ਇੱਕ ਚਮਚ ਪਾਣੀ ਦੇ ਨਾਲ ਲੈ ਲੈਣਾ ਸਰ।
ਜੀ, ਠੀਕ ਹੈ ਜੀ ਜੀ ਜੀ। ਅੱਛਾ ਮੈਮ, ਜੇ ਜਿਨ੍ਹਾਂ ਕੋਲੇ ਟਾਈਮ ਨਹੀਂ ਹੁੰਦਾ, ਸਮਾਂ ਨਹੀਂ ਹੁੰਦਾ ਇਸ ਤਰੀਕੇ ਦਾ ਅਸੀਂ ਸਿਸਟਮ ਸੈੱਟ ਕਰਨ ਦਾ ਕਿ ਅਸੀਂ ਤੁੱਕੇ ਲਿਆਈਏ, ਮੌਜੂ ਫਲ ਲਿਆਈਏ, ਪਾਠਾ ਖਾਈਏ, ਸ਼ਤਾਵਰ ਦਾ ਇਸਤੇਮਾਲ ਕਰੀਏ ਜਾਂ ਫਿਰ ਮਿਸ਼ਰੀ ਇਹਦੇ ਵਿੱਚ ਰਗੜ ਕੇ ਅਸੀਂ ਪਾਈਏ, ਤੇ ਸਿੱਧਾ ਜਿਹਾ ਕੋਈ ਸੌਖਾ ਜਿਹਾ ਹੱਲ ਤੁਹਾਡੇ ਕੋਲ ਹੈਗਾ ਕਿ ਨੁਸਖਾ ਬਣਿਆ ਬਣਾਇਆ ਇਦਾਂ ਦਾ ਹੋਵੇ,
ਸਰ ਜੇ ਅਸੀਂ ਫਾਰਮੂਲੇਸ਼ਨ ਦੀ ਗੱਲ ਕਰੀਏ ਲਿਕੋਰੀਆ ਵਾਸਤੇ, ਜਿਹੜਾ ਇਨਫੈਕਸ਼ਨ ਲਿਕੋਰੀਆ 'ਚ ਕਨਵਰਟ ਹੋ ਜਾਂਦਾ ਸਰ, ਇਹ ਹੋ ਗਿਆ ਪਾਊਡਰ, ਕੈਪਸੂਲ ਤੇ ਆ ਟੈਬਲੇਟ, ਨਾਲ ਆਪਾਂ ਨੇ ਦੇਣਾ ਸਰ ਇਹ ਸਿਰਪ।
ਖਾਸ ਕਰਕੇ ਲਕੋਰੀਏ ਵਾਸਤੇ? ਅੱਛਾ, ਠੀਕ ਹੈ,
ਇਹ ਚਾਰਾਂ ਚੀਜ਼ਾਂ ਦਾ ਕੰਬੀਨੇਸ਼ਨ ਵਿਦ ਇਨ ਅ ਮੰਥ, ਜਿਨ੍ਹਾਂ ਨੂੰ ਕਨਸੀਵ ਵੀ ਨਹੀਂ ਹੁੰਦਾ, ਪੀਆਈਡੀ ਕਰਕੇ ਜਾਂ ਯੂਟੀਆਈ ਇਨਫੈਕਸ਼ਨ ਕਰਕੇ ਕਨਸੀਵ ਨਹੀਂ ਹੋ ਰਿਹਾਗਾ, ਤੇ ਇਹ ਚਾਰਾਂ ਚੀਜ਼ਾਂ ਦਾ combination sir within a month ਠੀਕ ਹੋ ਜਾਣਾ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਵੀ ਉਹਨਾਂ ਨੂੰ ਕਨਸੀਵ ਕਦੋਂ ਹੋ ਜਾਣਾ। ਤੇ ਜੇ ਫਿਰ ਵੀ ਕਨਸੈਪਸ਼ਨ ਦੇ ਵਿੱਚ ਕਈ ਵਾਰੀ ਹੁੰਦਾ ਕਿ ਦਿੱਕਤ ਆ ਹੀ ਰਹੀ ਹੁੰਦੀ ਹੈ ਸਰ, ਇਹ ਤਾਂ ਹੁਣ ਤੁਹਾਨੂੰ ਵੀ ਪਤਾ ਕੀ ਆ, ਮੈਨੂੰ ਦੱਸਣ ਦੀ ਲੋੜ ਨਹੀਂ।
ਸੁਭਾਗਿਆ।
ਹਾਂ, ਇਹ ਅਸੀਂ ਆਪਣਾ ਸੁਭਾਗਿਆ ਸਰ, ਇਹ ਵਾਕਿਆ ਹੀ ਸੁਭਾਗਿਆ ਬਣਦਾ ਸਰ।
ਸੁਭਾਗਿਆ ਬਣਦੇ ਵੇਖ ਰਹੇ ਹਾਂ ਜੀ।
ਮੈਂ ਐਗਜ਼ਾਮਪਲ ਹੀ ਨਹੀਂ ਦੇ ਸਕਦੀ ਸਰ। ਮੇਰੇ ਕੋਲ ਹਰ ਰੋਜ਼ ਇੱਕ ਨਵਾਂ ਐਗਜ਼ਾਮਪਲ ਹੁੰਦਾ ਜਿਹੜੇ ਇਹ ਕਹਿੰਦੇ ਕਿ ਮੈਡਮ, ਅਸੀਂ ਸੁਭਾਗਿਆ ਦੇ ਅਸੀਂ ਮਤਲਬ ਪਹਿਲਾਂ 30 ਕੈਪਸੂਲ ਲਏ ਸੀ, 60 ਤਾਂ ਲਏ ਨਹੀਂ ਹੈ, ਹੁਣ ਪ੍ਰੈਗਨੈਂਸੀ ਸਾਡੀ ਹੋ ਗਈ, 60 ਵਾਲੀ ਪੈਕਿੰਗ ਪਈ ਹੈ, ਵਾਪਸ ਲੈ ਲਓਗੇ? ਇਹਨਾਂ ਦਿਨਾਂ ਦੇ ਵਿੱਚ ਵੀ ਮੇਰੇ ਕੋਲ ਇੱਕ ਕੇਸ, ਉਹਦੀ ਮੈਡੀਸਿਨ ਮੈਂ ਵਾਪਸ ਮੰਗਵਾਈ ਹੈ। ਕਿਉਂ? ਉਹਦਾ ਮੰਗਵਾਉਣ ਦਾ ਕਾਰਨ ਕੀ ਸੀਗਾ ਸਰ? ਕਿਉਂਕਿ ਉਹਨੂੰ ਬਹੁਤ ਔਖਾ ਕਨਸੀਵ ਹੋਇਆ ਸੀ 10 ਕੁ ਸਾਲਾਂ ਬਾਅਦ, 10.5 ਸਾਲ ਹੋ ਗਏ ਸੀਗੇ, ਫੋਰਨ ਤੋਂ ਆਈ ਲੇਡੀ। ਤੇ ਫਿਰ ਦੇਖੋ ਜੀ, ਜਦੋਂ 10 ਸਾਲ ਬਾਅਦ ਚੀਜ਼ ਸਾਨੂੰ ਮਿਲੀ ਹੈ ਨਾ ਬੜੀ ਔਖੀ, ਤਾਂ ਹੁੰਦਾ ਹੈ ਕਿ ਦੇਖੋ ਗਾਇਨੀ ਡਾਕਟਰ ਕੋਲ ਵੀ ਉਹ ਜਾਣਗੇ ਹਨਾ, ਆਈਵੀਐਫ ਵਾਸਤੇ ਉਸ ਡਾਕਟਰ ਕੋਲ ਜਾਣਗੇ, ਐਲੋਪੈਥੀ ਨੂੰ ਮਿਲਣਗੇ। ਉਸ ਡਾਕਟਰ ਨੇ ਕਿਹਾ ਹੈ ਕਿ ਜੇ ਮੇਰਾ ਟ੍ਰੀਟਮੈਂਟ ਲੈਣਾ ਤਾਂ ayurveda ਮੈਡੀਸਿਨ ਬੰਦ ਕਰਨੀ ਪਏਗੀ, ਜਦਕਿ ਆਈਵੀਐਫ ਦੇ ਨਾਲ ਨਾਲ ਮੇਰੀ ਸੁਭਾਗਿਆ ਮੈਡੀਸਿਨ ਚੱਲਦੀ ਹੈ। ਉਸ ਕੇਸ ਦੇ ਵਿੱਚ ਉਹਨਾਂ ਨੇ ਸਾਨੂੰ ਮੈਡੀਸਿਨ ਰਿਟਰਨ ਵੀ ਕੀਤੀ ਹੈ। ਪਰ ਹੁਣ let us ਸੀ, ਕਿਉਂਕਿ ਇਹ ਗਲਤੀ, ਇਹ ਮੈਂ ਕਿਉਂ ਦੱਸ ਰਹੀ ਹਾਂ ਸਰ, ਇਹਦਾ ਕਾਰਨ ਕੀ ਹੈ? ਇਹ ਗਲਤੀ ਮੇਰੇ ਇੱਕ ਪੇਸ਼ੈਂਟ ਨੇ ਕੀਤੀ ਜਿਹਦਾ ਇੱਕ ਬੱਚਾ 9ਵੇਂ ਮਹੀਨੇ ਖਰਾਬ ਹੋ ਗਿਆ।
ਠੀਕ ਹੈ।
8 ਮਹੀਨੇ ਤੱਕ ਉਸਨੇ ਸੁਭਾਗੇ ਖਾਧੀ ਸਰ, ਵਧੀਆ ਚੱਲ ਰਿਹਾ, ਸਾਰੇ ਰਿਪੋਰਟਾਂ ਠੀਕ ਸੀਗੀਆਂ। ਤਾਂ ਮੈਂ ਉਸ ਪੇਸ਼ੈਂਟ ਨੂੰ ਕਿਹਾ, ਮੈਂ ਕਿ ਤੁਸੀਂ ਇਸ ਤਰ੍ਹਾਂ ਕਰੋ, ਇਹ ਆਪਰੇਟ ਕਰਾ ਲਓ, ਕਿਉਂਕਿ ਬਹੁਤ ਸਾਲਾਂ ਬਾਅਦ ਆਪਣੇ ਕੋਲ ਇਹ ਚੀਜ਼ ਆਈ ਹੈ, ਸਿਜ਼ੇਰੀਅਨ ਕਰਾ ਲਓ। ਸਰ, ਉਹ ਇੱਕ ਦਿਨ ਦੇ ਵਿੱਚ ਵਿੱਚ ਉਹ ਬੱਚੇ ਦੀ ਔਲ ਫਟ ਗਈ, ਕਿਉਂਕਿ ਉਹ weight ਉਹਦਾ ਵਾਹਵਾ ਸੀਗਾ ਤੇ ਉਹ ਤੁਹਾਨੂੰ ਪਤਾ ਹੀ ਹੈ, ਫਿਰ ਸਰ ਪ੍ਰੋਬਲਮ ਆ ਗਈ। ਤੇ ਉਸੇ ਲੇਡੀ ਦਾ ਦੂਸਰਾ ਬੱਚਾ ਸਰ ਫਿਰ 8.5 ਮਹੀਨੇ ਤੇ, ਜਦਕਿ ਮੈਂ ਅਵੇਅਰ ਕਰ ਰਹੀ ਸੀਗੀ। ਇਸ ਕਰਕੇ ਮੇਰੇ ਕਹਿਣ ਦਾ ਭਾਵ ਇਹ ਗੱਲਾਂ ਦੱਸਣ ਦਾ ਇਹੀ ਹੈ ਸਰ, ਜੇ ਵਾਹਿਗੁਰੂ ਦੀ ਮਿਹਰ ਨਾਲ 10 ਕੁ ਸਾਲਾਂ ਬਾਅਦ, 9 ਕੁ ਸਾਲਾਂ ਬਾਅਦ ਕਨਸੀਵ ਹੋ ਗਿਆ, ਤਾਂ ਜਿੱਥੋਂ ਆਪਾਂ ਨੇ ਆਪਰੇਟ ਕਰਾਉਣਾ ਹੈ, ਸਮਝ ਆਪਣੀ, ਮੈਂ ਇਹ ਕਹਿੰਦੀ ਆ, ਸੁਣੋ ਸਭ ਦੀ, ਕਰੋ ਮਨ ਦੀ।
ਠੀਕ ਹੈ।
ਸਮਝ ਸੁਣੋ ਸਭ ਦੀ, ਪਰ ਕਰਨੀ ਅਸੀਂ ਇਹ ਆ ਵੀ ਸਾਨੂੰ ਜੇ ਇਸ ਤਰੀਕੇ ਫਾਇਦਾ ਹੋਇਆ, ਅਸੀਂ ਡਿਲੀਵਰੀ ਨਾਰਮਲ ਵੱਲ ਜਾਣਾ ਹੈ ਕਿ ਸਿਜ਼ੇਰੀਅਨ ਵੱਲ ਜਾਣਾ ਹੈ। ਇਸ ਕਰਕੇ ਮੇਰੇ ਪੇਸ਼ੈਂਟ ਨੇ ਕੋਈ ਇਦਾਂ ਦੀਆਂ ਗਲਤੀਆਂ ਨਹੀਂ ਖਾਣੀਆਂ ਜੋ ਮੇਰੇ ਪੇਸ਼ੈਂਟ ਭੁਗਤ ਚੁੱਕੇ ਹੋਏ।
ਮਤਲਬ ਕੁੱਲ ਮਿਲਾ ਕੇ ਜੇ ਇੱਕ ਵਾਰ ਅਸੀਂ ਜਿਸ ਪਾਸੇ ਤੋਂ ਆਪਣਾ ਟ੍ਰੀਟਮੈਂਟ, ਜਿਸ ਪਾਸੇ ਤੋਂ ਪਰਮਾਤਮਾ ਨੇ ਜ਼ਰੀਆ ਸਾਨੂੰ ਬਣਾਤਾ, ਉਹਦੇ ਤੇ ਯਕੀਨ ਰੱਖੀਏ।
ਸਰ, ਉਹਦੇ ਤੇ ਯਕੀਨ ਰੱਖਣਾ ਵੀ ਚਾਹੀਦਾ ਤੇ ਮੰਨਣੀ ਵੀ ਚਾਹੀਦੀ ਹੈ ਸਾਨੂੰ ਜੀ। ਇੱਕ ਕੇਸ ਮੈਂ ਹੋਰ ਸਰ ਮੇਰੇ ਮਾਈਂਡ 'ਚ ਹੁਣ ਦਾ ਹੀ ਆ ਰਿਹਾ, ਜਿਹਦੀ ਆਪਾਂ ਗੱਲ ਕਰ ਰਹੇ ਸੀਗੇ ਨਾ ਕਿ ਉਹਨਾਂ ਕੋਲ ਡਾਟਰ ਹੈਗੀ ਆ, ਹੁਣ 1.5 ਕੁ ਮਹੀਨੇ ਦੀ ਹੋ ਗਈ ਹੈ, let us ਸੀ ਆਪਾਂ ਉਹਨਾਂ ਨੂੰ ਮਿਲਵਾਉਂਦੇ ਸਰ ਤੁਹਾਡੇ ਨਾਲ। ਸਰ, ਉਹਦਾ ਕੇਸ ਕੀ ਸੀਗਾ, ਹੁਣ ਇਹ ਵੀ ਸੁਣਨ ਵਾਲੀ ਗੱਲ ਹੈ ਸਰ। ਉਸ ਨੂੰ ਉਹਦੇ ਫਾਈਬਰੋਇਡ ਸੀਗੀਆਂ, ਯੂਟਰਸ ਦੇ ਵਿੱਚ ਸੀ ਈਵਨ। ਆਪਾਂ ਉਸ ਨੂੰ ਮੈਡੀਸਿਨ ਦਿੱਤੀ ਤੇ ਉਹਦੇ ਨਾਲ ਉਹਦੀ ਫਾਈਬਰੋਇਡ ਜਿਵੇਂ ਜਿਵੇਂ ਪ੍ਰੈਗਨੈਂਸੀ ਉਸ ਨੂੰ ਚੌਥੇ ਕੁ ਮਹੀਨੇ ਕਨਸੀਵ ਹੋ ਗਈ, ਉਹਦੇ ਅੰਦਰ ਸੀ ਸਰ ਉਹਦੇ ਰਸੋਲੀਆਂ, ਠੀਕ ਹੈ। ਉਹਨੂੰ ਕਨਸੀਵ ਹੋ ਗਿਆ। ਕਨਸੀਵ ਹੋਣ ਬਾਅਦ ਜਦੋਂ ਪਹਿਲੀ ਅਲਟਰਾਸਾਊਂਡ ਕਰਾਈ ਹੈ, ਤਾਂ ਮੈਂ ਕਿਸੇ ਨੂੰ ਵੀ ਨਿੰਦ ਨਹੀਂ ਰਹੀ, ਸਿਰਫ ਗੱਲ ਇੱਕ ਦੱਸ ਰਹੀ ਹਾਂ। ਤੇ ਉਹ ਡਾਕਟਰ ਉਹਨੂੰ ਕਹਿੰਦੀ ਅਲਟਰਾਸਾਊਂਡ ਵੇਲੇ ਵੀ ਤੇਰੇ ਤਾਂ ਫਾਈਬਰੋਇਡਸ ਪਈਆਂ ਹੈਗੀਆਂ ਤੇ ਤੂੰ ਬੱਚਾ ਟਰਮੀਨੇਟ ਕਰਾ ਦੇ।
ਤਾਂ ਮੈਨੂੰ ਕਾਲ ਆਂਦੀ ਉਹਦੇ ਹਸਬੰਡ ਦੀ, ਕਹਿੰਦੇ ਮੈਡਮ ਬਈ, ਔਰ 9.5 ਸਾਲ ਬਾਅਦ ਹੋਇਆ ਸੀ, ਉਸੇ ਜੀ ਦੀ ਗੱਲ ਕਰ ਰਹੇ। ਮੈਂ ਕਿਹਾ ਵੀ ਆਪਾਂ ਟਰਮੀਨੇਟ ਨਹੀਂ ਕਰਾਉਣਾ, let us ਸੀ, ਮਤਲਬ ਚੀਜ਼ ਤਾਂ ਆਪਣੇ ਕੋਲ ਹੈਗੀ ਹੈ ਨਾ। ਜਦ ਵਾਹਿਗੁਰੂ ਨੇ ਸਾਨੂੰ ਦਾਤ ਦੇਤੀ, ਅਸੀਂ ਉਹਨੂੰ ਸਾਂਭਣਾ ਕਿੱਦਾਂ, ਆਪਾਂ ਉਸ ਵੱਲ ਜਾਈਏ, ਨਾ ਕਿ ਉਹਨੂੰ ਘਰੋਂ ਕੱਢਣਾ ਕਿੱਦਾਂ ਹੈ ਨਾ, ਉਹਦਾ ਘਰ ਆ। ਤੇ ਸਰ ਉਹਨੂੰ ਪ੍ਰੋਬਲਮ ਕੀ ਹੋਈ, ਤੀਜੇ ਮਹੀਨੇ ਥੋੜਾ ਥੋੜਾ ਸਪੌਟਿੰਗ ਸ਼ੁਰੂ ਹੋ ਗਈ। ਦੇਖੋ, ਕੰਪਲਿਕੇਸ਼ਨਸ ਤਾਂ ਅਕਰ ਹੋਣੀਆਂ ਵੀ ਸੀਗੀਆਂ ਹਨਾ, ਪਰ ਫਾਈਬਰੋਇਡ ਦਾ ਸਾਈਜ਼ ਆਪਾਂ ਨੂੰ ਮੈਡੀਸਿਨ ਦਿੱਤੀ, ਫਾਈਬਰੋਇਡ ਦਾ ਸਾਈਜ਼ ਆਪਾਂ ਵਧਣ ਨਹੀਂ ਦਿੱਤਾ ਸਰ।
ਠੀਕ ਹੈ।
ਤੀਜੇ ਮਹੀਨੇ ਹਲਕੀ ਸਪੌਟਿੰਗ ਹੋਈ, ਉਹਨੂੰ ਫਿਰ ਮੈਡੀਸਿਨ ਦਿੱਤੀ, ਬਚਾ ਲਿਆ ਕੇਸ। 6ਵੇਂ ਮਹੀਨੇ ਫਿਰ ਸਪੌਟਿੰਗ ਹੋਈ ਉਸ ਨੂੰ, ਡਾਕਟਰ ਫਿਰ ਕਹਿੰਦੀ ਇਹਨੂੰ ਟਰਮੀਨੇਟ ਕਰ ਦੇ, ਬੱਚਾ ਤੇਰਾ ਠੀਕ ਨਹੀਂ ਹੋਣਾਗਾ। ਸਰ ਆਪਾਂ ਫਿਰ ਉਹਨੂੰ ਮੈਡੀਸਿਨ ਦਿੱਤੀ, ਸਪੌਟਿੰਗ ਵੇਲੇ ਉਹ ਫਿਰ ਬਚ ਗਈ, ਠੀਕ ਹੈ। ਤੇ ਅੱਜ ਉਹਦੀ ਬੱਚੀ ਸਰ 3 ਕਿਲੋ 800 ਗ੍ਰਾਮ ਦੀ ਬੱਚੀ ਹੈ ਸਰ। ਇਹ ਤੁਹਾਨੂੰ ਦੇਖਦੇ ਆ ਨੈਕਸਟ ਮੌਕੇ ਤੇ, ਅਗਰ ਉਹ ਸਾਹਮਣੇ ਆਉਂਦੇ ਆ ਤਾਂ ਸਾਹਮਣੇ ਆਉਣਾ ਨਹੀਂ ਚਾਹੁੰਦੇ, ਆਪਾਂ ਮਿਲਵਾਉਂਦੇ ਆ ਤੁਹਾਨੂੰ।
ਜੀ ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਜੇਕਰ ਤੁਹਾਡੇ ਨਾਲ 1 ਟੂ 1 ਮਿਲ ਕੇ ਆਪਣੀਆਂ ਪ੍ਰੋਬਲਮਸ ਕੋਈ ਹੱਲ ਕਰਵਾਉਣੀਆਂ ਹੋਣ, ਬੱਚੇ ਵਾਲੀਆਂ, ਲਕੋਰੀ ਵਾਲੀਆਂ, ਸਫੈਦ ਪਾਣੀ ਵਾਲੀਆਂ ਜਾਂ UTI ਵਾਲੀਆਂ, ਤੇ ਤੁਹਾਨੂੰ ਕਿਵੇਂ ਮਿਲ ਸਕਦੀਆਂ ਜੀ?
ਸਰ ਆਪਣਾ ਐਡਰੈਸ ਹੈ ਮੋਹਾਲੀ, ਫੇਜ਼ 10, ਸੈਕਟਰ 64 ਔਰ SCF 61 ਹੈ ਮੇਰਾ, ਔਰ ਦਿੱਤੇ ਗਏ ਨੰਬਰਾਂ ਤੇ ਮੈਨੂੰ ਕਾਲ ਕਰਕੇ ਸੰਪਰਕ ਕਰ ਸਕਦੇ ਹੈ ਕਿ ਸੰਪਰਕ ਕਰਕੇ ਹੋਮ ਰੈਮੇਡੀਜ਼ ਦਾ ਹੀ ਫਾਇਦਾ ਲੈ ਸਕਦੇ ਆ।
ਜੀ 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 ਮੈਮ, ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਭੈਣਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ ਔਰ ਸਫੈਦ ਪਾਣੀ ਦੀ ਦਿੱਕਤਾਂ ਤੋਂ, ਪਰੇਸ਼ਾਨੀਆਂ ਤੋਂ ਸਾਰੇ ਕਿਤੇ ਜਾ ਕੇ ਉਹ ਹਰ ਪਾਸੇ ਤੋਂ ਨਿਰਾਸ਼ ਹੋ ਚੁੱਕੀਆਂ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਹੁਣ ਤੇ ਕੋਈ ਇਸ ਤਰ੍ਹਾਂ ਦਾ ਨੁਸਖਾ, ਫਾਰਮੂਲਾ, ਡਾਕਟਰ, ਦਵਾਈ, ਟੀਕਾ ਹੈ ਹੀ ਨਹੀਂ ਜਿਹੜਾ ਸਾਡੇ ਸਫੈਦ ਪਾਣੀ ਦੀ ਦਿੱਕਤ ਸਮੱਸਿਆ ਦੂਰ ਕਰ ਸਕਦੀ ਹੈ। ਮੈਨੂੰ ਲੱਗਦਾ ਕਿ ਇਹ ਨੁਸਖਾ, ਫਾਰਮੂਲਾ ਔਰ ਜਿਹੜਾ ਇਹ ਤਰੀਕਾ ਹੈਗਾ ਧੂਣੀ ਵਾਲਾ, ਹਰਮੀਤ ਕੌਰ ਜੀ ਨੇ ਬੜੇ ਪਿਆਰ ਨਾਲ ਔਰ ਬਹੁਤ ਡੂੰਘੀ ਜਾਣਕਾਰੀ ਦੇ ਨਾਲ ਤੁਹਾਡੇ ਨਾਲ ਸ਼ੇਅਰ ਕੀਤਾ, ਇਸ ਨੂੰ ਅਜ਼ਮਾਉਣਾ ਚਾਹੀਦਾ ਹੈ। ਪਰ ਮੇਰੀ ਸਲਾਹ, ਮੇਰੀ ਤੁਹਾਨੂੰ ਚੇਤਾਵਨੀ ਇਹ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ, ਕਿਸੇ ਵੀ ਤਰ੍ਹਾਂ ਦੀ ਧੂਨੀ ਦਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।